ਤੁਸੀਂ ਦੇਖ ਰਹੇ ਹੋ ਆਪਣਾ ਹਰਮਨ ਪਿਆਰਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਮਨਦੀਪ ਦੇ ਨਾਲ। ਇਸ ਪ੍ਰੋਗਰਾਮ ਦੇ ਵਿੱਚ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ ਕਿਸਾਨ ਭਰਾਵਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਦੇ ਸਕੀਏ, ਤਾਂ ਜੋ ਉਹਨਾਂ ਨੂੰ ਆਪਣੇ ਕਿੱਤੇ ਦੇ ਵਿੱਚ ਵੱਧ ਤੋਂ ਵੱਧ ਮੁਨਾਫਾ ਹੋ ਸਕੇ। ਤੇ ਆਓ ਫਿਰ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਖੇਤੀ ਸੂਚਨਾ ਤੇ ਸੁਝਾਅ ਦੇ ਨਾਲ।
ਕਿਸਾਨ ਵੀਰੋ, ਮੈਂ ਹਾਂ ਡਾਕਟਰ ਸਤਵਿੰਦਰਵੀਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਖੇਤੀ ਸੂਚਨਾਵਾਂ ਅਤੇ ਸੁਝਾਅ। ਕਿਸਾਨ ਵੀਰੋ, ਜੇਕਰ ਤੁਸੀਂ ਬਹਾਰ ਰੁੱਤ ਦੀ ਮੱਕੀ ਦੀ ਬਿਜਾਈ ਕਰਨੀ ਹੈ ਤਾਂ ਤੁਸੀਂ 20 ਜਨਵਰੀ ਤੋਂ ਮੱਕੀ ਦੀ ਬਿਜਾਈ ਜਿਹੜੀ ਸ਼ੁਰੂ ਕਰ ਸਕਦੇ ਹੋ ਤੇ ਕੋਸ਼ਿਸ਼ ਕਰੋ ਕਿ ਇਹ ਜਿਹੜੀ ਬਿਜਾਈ ਆ ਉਹ 15 ਫਰਵਰੀ ਤੱਕ ਮੁਕੰਮਲ ਕਰ ਲਈ ਜਾਵੇ। ਸਿਫਾਰਿਸ਼ ਕਿਸਮਾਂ ਦਾ 10 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਬੀਜ ਦੇ ਨਾਲ ਬਿਜਾਈ ਕਰੋ ਅਤੇ ਇਸ ਬੀਜ ਨੂੰ ਅਮਿਡਾਕਲੋਪ੍ਰਿਡ ਦਵਾਈ ਦੇ ਨਾਲ, ਕੀਟਨਾਸ਼ਕ ਦੇ ਨਾਲ 6 ml ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ ਚੰਗੀ ਤਰ੍ਹਾਂ ਸੋਧ ਲਓ ਅਤੇ ਜਿਹੜੇ ਤੁਸੀਂ ਬੈੱਡ ਬਣਾਉਣੇ ਨੇ ਉਹ ਪੂਰਬ ਤੋਂ ਪੱਛਮ ਦਿਸ਼ਾ ਵਾਲੇ ਪਾਸੇ ਬੈੱਡ ਬਣਾਓ ਤੇ ਉਹਨਾਂ ਦੇ ਦੱਖਣ ਵਾਲੇ ਪਾਸੇ ਜਿਹੜੀ ਆ ਤੁਸੀਂ ਮੱਕੀ ਦੀ ਜਿਹੜੀ ਉਹ ਬਿਜਾਈ ਕਰਨੀ ਆ। ਮੱਕੀ ਦੇ ਵਿੱਚ ਨਦੀਨਾਂ ਦੀ ਰੋਕਥਾਮ ਵਾਸਤੇ ਐਟਰਾਜੀਨ 50 WP ਦਵਾਈ ਦੀ ਵਰਤੋਂ ਕਰੋ। ਭਾਰੀਆਂ ਜ਼ਮੀਨਾਂ ਦੇ ਵਿੱਚ 800 ਗ੍ਰਾਮ ਤੇ ਹਲਕੀਆਂ ਜ਼ਮੀਨਾਂ ਦੇ ਵਿੱਚ 500 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ 200 ਲੀਟਰ ਪਾਣੀ ਵਿੱਚ ਘੋਲ ਕੇ ਬਿਜਾਈ ਤੋਂ 10 ਦਿਨਾਂ ਦੇ ਅੰਦਰ ਅੰਦਰ ਇਸ ਨਦੀਨ ਨਾਸ਼ਕ ਦਾ ਜਿਹੜਾ ਤੁਸੀਂ ਆਪਣੇ ਖੇਤਾਂ ਵਿੱਚ ਸਪਰੇਅ ਕਰੋ, ਤਾਂ ਜੋ ਜਿਹੜਾ ਨਦੀਨ ਨਾਸ਼ਕ ਆ ਉਸ ਦਾ ਕੰਟਰੋਲ ਚੰਗੀ ਤਰ੍ਹਾਂ ਹੋ ਸਕੇ। ਗੋਭੀ ਸਰੋਂ ਦੇ ਵਿੱਚ ਚੇਪੇ ਦਾ ਇਸ ਟਾਈਮ ਤੇ ਹਮਲਾ ਹੋ ਸਕਦਾ, ਇਸ ਕਰਕੇ ਆਪਣੇ ਖੇਤਾਂ ਦਾ ਚੰਗੀ ਤਰ੍ਹਾਂ ਨਿਰੀਖਣ ਕਰਦੇ ਰਹੋ। ਖੇਤ ਵਿੱਚ ਜਾ ਕੇ ਘੱਟੋ ਘੱਟ 100 ਬੂਟੇ ਵੱਖਰੀ ਵੱਖਰੀ ਥਾਵਾਂ ਤੋਂ ਲੈ ਕੇ ਉਹਨਾਂ ਦੇ ਉੱਤੇ ਦੇਖੋ ਕਿ ਕਿਤੇ ਚੇਪੇ ਦਾ ਹਮਲਾ ਨਜ਼ਰ ਤਾਂ ਨਹੀਂ ਆ ਰਿਹਾ। ਜੇਕਰ 100 ਬੂਟਿਆਂ ਵਿੱਚੋਂ 40 ਤੋਂ 50 ਬੂਟਿਆਂ ਦੇ ਉੱਤੇ ਚੇਪੇ ਦਾ ਹਮਲਾ ਨਜ਼ਰ ਆਉਂਦਾ ਤਾਂ ਫਿਰ ਕੋਈ ਰਿਕਮੈਂਡਡ ਕੀਟਨਾਸ਼ਕ ਉਸ ਦਾ ਜਿਹੜਾ ਤੁਸੀਂ ਸਪਰੇਅ ਆਪਣੇ ਖੇਤਾਂ ਦੇ ਵਿੱਚ ਕਰ ਸਕਦੇ ਹੋ। ਇਸ ਤੋਂ ਇਲਾਵਾ ਗੋਭੀ ਸਰੋਂ ਦੇ ਵਿੱਚ ਪੱਤਿਆਂ ਦੇ ਮੁੜਨ ਦੀ ਸਮੱਸਿਆ ਜੇਕਰ ਆ ਰਹੀ ਆ ਤਾਂ ਕਿਸੇ ਵੀ ਕਿਸਮ ਦੇ ਨਦੀਨ ਨਾਸ਼ਕ ਦਾ ਸਪਰੇਅ ਜਿਹੜਾ ਆਪਣੀ ਗੋਭੀ ਸਰੋਂ ਦੀ ਫਸਲ ਦੇ ਉੱਤੇ ਨਾ ਕਰੋ। ਪਛੇਤੀ ਬਿਜਾਈ ਕੀਤੀ ਸਰੋਂ ਨੂੰ ਚਿੱਟੀ ਕੁੰਗੀ ਤੋਂ ਬਚਾਉਣ ਲਈ 250 ਗ੍ਰਾਮ ਰਿਡੋਮਿਲ ਗੋਲਡ 45 ਇਸ ਉੱਲੀ ਨਾਸ਼ਕ ਨੂੰ ਤੁਸੀਂ 100 ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਣੇ ਖੇਤ ਵਿੱਚ ਛਿੜਕਾਅ ਕਰੋ।
ਅਤੇ ਇਹ ਛਿੜਕਾਅ ਜਿਹੜਾ ਦੁਬਾਰਾ ਫਿਰ 20 ਦਿਨਾਂ ਦੇ ਵਕਫੇ ਤੇ ਰਿਪੀਟ ਕਰੋ। ਜੇਕਰ ਤੁਸੀਂ ਕਮਾਦ ਦੀ ਫਸਲ ਮੂਢੀ ਰੱਖਣੀ ਹੋਵੇ ਤਾਂ ਉਸ ਦੀ ਕਟਾਈ ਜਨਵਰੀ ਦੇ ਅਖੀਰ ਦੇ ਵਿੱਚ ਕਰੋ, ਕਿਉਂਕਿ ਇਸ ਤੋਂ ਪਹਿਲਾਂ ਤਾਪਮਾਨ ਘੱਟ ਹੋਣ ਕਾਰਨ ਫਸਲ ਦਾ ਪੰਗਾਰਾ ਜਿਹੜਾ ਉਹ ਵਧੀਆ ਨਹੀਂ ਹੁੰਦਾ। ਅਤੇ ਇਹ ਕੋਸ਼ਿਸ਼ ਕਰੋ ਕਿ ਜਿਹੜੀ ਵੀ ਫਸਲ ਮੂਢੀ ਰੱਖਣੀ ਉਸ ਨੂੰ ਜਿੰਨਾ ਨੀਵਾਂ ਹੋ ਸਕੇ ਓਨਾ ਨੀਵਾਂ ਕੱਟੋ ਤਾਂ ਜੋ ਪੰਗਾਰਾ ਵਧੀਆ ਹੋ ਸਕੇ। ਜੇਕਰ ਕਿਤੇ ਤੁਸੀਂ ਫਸਲ ਉੱਪਰੋਂ ਕੱਟੀ ਗਈ ਆ, ਪੂਰੀ ਨੀਵੀਂ ਨਹੀਂ ਕੱਟੀ, ਤਾਂ ਉਸ ਨੂੰ ਜਦੋਂ ਕੋਰਾ ਪੈਣੋਂ ਹਟ ਜਾਂਦਾ, ਉਸ ਤੋਂ ਬਾਅਦ ਉਸ ਨੂੰ ਜਿੰਨਾ ਨੀਵਾਂ ਪੱਧਰ ਹੋਵੇ ਓਨੇ ਨੀਵੇਂ ਪੱਧਰ ਤੇ ਜਾ ਕੇ ਕੱਟ ਦਿਓ। ਕਿਸਾਨ ਵੀਰੋ, ਇਸ ਤੋਂ ਇਲਾਵਾ ਹੁਣ ਪਾਪੂਲਰ ਦੇ ਬੂਟੇ ਲਾਉਣ ਦਾ ਵੀ ਢੁਕਵਾਂ ਸਮਾਂ ਵਾ। ਬੂਟੇ ਤੁਸੀਂ ਕਿਸੇ ਚੰਗੀ ਨਰਸਰੀ ਤੋਂ ਪ੍ਰਾਪਤ ਕਰ ਕੇ ਇਸ ਮਹੀਨੇ ਦੇ ਵਿੱਚ ਲਗਾ ਸਕਦੇ ਹੋ। ਮੈਂਥੇ ਦੀ ਬਿਜਾਈ ਲਈ ਅੱਧ ਜਨਵਰੀ ਤੋਂ ਅਖੀਰ ਜਨਵਰੀ ਤੱਕ ਬਹੁਤ ਢੁਕਵਾਂ ਸਮਾਂ ਆ। ਜੇਕਰ ਕਿਸਾਨ ਵੀਰੋ ਤੁਸੀਂ ਮੈਂਥੇ ਦੀ ਬਿਜਾਈ ਕਰਨੀ ਆ ਤਾਂ 2 ਕੁਇੰਟਲ ਨਰੋਈਆਂ ਜੜ੍ਹਾਂ ਲੈ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਮੈਂਥੇ ਦੀ ਬਿਜਾਈ ਇਸ ਮਹੀਨੇ ਕਰ ਸਕਦੇ ਹੋ। ਕਣਕ ਦੀ ਫਸਲ ਤੇ ਪੀਲੀ ਕੁੰਗੀ ਦੇ ਹਮਲੇ ਲਈ ਲਗਾਤਾਰ ਸਰਵੇਖਣ ਕਰਦੇ ਰਹੋ। ਜੇਕਰ ਤੁਹਾਡੀ ਕਣਕ ਦੀ ਫਸਲ ਤੇ ਪੀਲੇ ਰੰਗ ਦੀਆਂ ਧਾਰੀਆਂ ਤੇ ਕੋਈ ਹਲਦੀ ਨੁਮਾ ਪਦਾਰਥ ਤੁਹਾਡੇ ਹੱਥਾਂ ਨੂੰ ਲੱਗਦਾ, ਤਾਂ ਇਸ ਦਾ ਮਤਲਬ ਹੈ ਕਿ ਤੁਹਾਡੀ ਫਸਲ ਦੇ ਉੱਤੇ ਪੀਲੀ ਕੁੰਗੀ ਦਾ ਹਮਲਾ ਜਿਹੜਾ ਹੋ ਚੁੱਕਿਆ। ਜੇ ਪੀਲੀ ਕੁੰਗੀ ਦਾ ਹਮਲਾ ਤੁਹਾਨੂੰ ਨਜ਼ਰ ਆਵੇ ਤਾਂ ਕੋਈ ਵੀ ਸਿਫਾਰਿਸ਼ ਉੱਲੀ ਨਾਸ਼ਕ ਤੁਸੀਂ ਉਸ ਦਾ ਸਪਰੇਅ ਆਪਣੀ ਫਸਲ ਦੇ ਉੱਤੇ ਕਰ ਦਿਓ। ਕਿਸਾਨ ਵੀਰੋ, ਇਹ ਸਨ ਖੇਤੀ ਸੂਚਨਾਵਾਂ ਅਤੇ ਸੁਝਾਅ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।
ਅੱਜ ਦਾ ਸਾਡਾ ਵਿਸ਼ਾ ਹੈ ਮੈਂਥੇ ਦੀ ਸਫਲ ਕਾਸ਼ਤ ਦੇ ਬਾਰੇ ਵਿੱਚ। ਇਸ ਵਿਸ਼ੇ ਤੇ ਗੱਲਬਾਤ ਕੀਤੀ ਹੈ ਬਲਾਕ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਕੁਝ ਮਾਹਿਰਾਂ ਦੇ ਨਾਲ ਡਾਕਟਰ ਰਣਜੀਤ ਸਿੰਘ ਚੌਹਾਨ ਨੇ। ਆਓ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਮੈਂਥੇ ਦੀ ਕਾਸ਼ਤ ਸਾਡਾ ਅੱਜ ਦੀ ਗੱਲਬਾਤ ਦਾ ਵਿਸ਼ਾ ਹੈ। ਸੋ ਇਸ ਮੈਂਥੇ ਦੀ ਕਾਸ਼ਤ ਨੂੰ ਲੈ ਕੇ ਵਿਭਾਗ ਕਿੰਨਾ ਕੁ ਸਤਰਕ ਹੈ, ਕੀ ਕਿਸਾਨ ਵੀਰਾਂ ਨੂੰ ਉਹ ਜਾਣਕਾਰੀ ਦੇ ਰਿਹਾ, ਇਹਦੇ ਸੰਬੰਧੀ ਸਾਰੀ ਗੱਲਬਾਤ ਆਪਾਂ ਇਹਨਾਂ ਅਧਿਕਾਰੀਆਂ ਦੇ ਨਾਲ ਕਰਨੀ ਆ। ਮੇਰੇ ਨਾਲ ਖੜ੍ਹੇ ਨੇ ਡਾਕਟਰ ਗੁਰਮੁਖ ਸਿੰਘ ਜੀ, ਡਿਪਟੀ ਡਾਇਰੈਕਟਰ ਖੇਤੀਬਾੜੀ, ਇਹ ਮੇਰੇ ਨਾਲ ਨੇ। ਇਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ ਕਿ ਵਿਭਾਗ ਮੈਂਥੇ ਦੀ ਕਾਸ਼ਤ ਦੇ ਲਈ ਕਿਸਾਨ ਵੀਰਾਂ ਦੇ ਲਈ ਕੀ ਕਰ ਰਿਹਾ।
ਲਗਭਗ 80-90 ਹੈਕਟੇਅਰ ਰਕਬਾ ਮੈਂਥੇ ਅਧੀਨ ਬਲਾਕ ਜਗਰਾਉਂ ਦੇ ਵਿੱਚ ਹੈ, ਮੌਜੂਦ ਹੈ। ਕਿਸਾਨਾਂ ਦੇ ਦੱਸਣ ਮੁਤਾਬਕ ਲਗਭਗ ਪ੍ਰੋਫਿਟ ਜਿਹੜਾ ਹੈਗਾ ਦੋ ਤੀਸਰੀ ਫਸਲ ਦੇ ਨਾਲ ਜਿਹੜੀ ਕਿ ਖੇਤੀ ਵੇਲੇ ਆਰਥਿਕ ਤੌਰ 'ਤੇ ਆਪਾਂ ਜਿਹੜਾ ਘਾਟਾ ਪੈਂਦਾ ਹੈ, ਉਹਨੂੰ ਪੂਰਾ ਕਰਨ ਵਾਸਤੇ ਇਹ ਤੀਜੀ ਫਸਲ ਦੀ ਬਹੁਤ ਅਹਿਮੀਅਤ ਰੱਖਦੀ ਹੈ। ਅਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਕਿਸਾਨਾਂ ਵਾਸਤੇ ਬਹੁਤ ਵਧੀਆ ਉਪਰਾਲਾ ਇਹ ਕੀਤਾ ਜਾ ਰਿਹਾ।
ਕੀ ਇਹ ਜਿਹੜੀਆਂ ਸੱਠੀ ਮੂੰਗੀ ਜਾਂ ਅਸੀਂ ਕਹਿ ਲਈਏ ਵੀ ਗੈਪ ਪੀਰੀਅਡ ਹੈ ਜਿਹੜਾ ਦੋਨੋਂ ਫਸਲਾਂ ਦੇ ਵਿਚਾਲੇ ਕਣਕ ਅਤੇ ਝੋਨੇ ਦੇ, ਉੱਥੇ ਜਿਹੜੀਆਂ ਫਸਲਾਂ ਲੰਘਦੀਆਂ ਨੇ ਉਹਨਾਂ ਤੋਂ ਵਧੀਆ ਪ੍ਰੋਫਿਟ ਦੇ ਜਾਂਦਾ?
ਆਪਾਂ ਵੱਧ ਤੋਂ ਵੱਧ ਰਕਬਾ ਕਣਕ ਦੀ ਥਾਂ 'ਤੇ ਜਿਵੇਂ ਆਪਾਂ ਆਲੂ ਬੀਜੇ ਆ, ਤੀਸਰੀ ਫਸਲ ਲੈਂਦੇ ਹਾਂ, ਮੈਂਥਾ ਹੈ, ਇਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇ।
ਮੈਂ ਇੱਥੇ ਬਲਾਕ ਖੇਤੀਬਾੜੀ ਅਫਸਰ ਜਗਰਾਉਂ ਦੇ ਪੋਸਟ ਦੇ ਉੱਤੇ ਜੁਆਇਨ ਕੀਤਾ ਹੋਇਆ। ਮੇਰਾ ਨਾਮ ਜਗਤਿੰਦਰ ਸਿੰਘ ਸਿੱਧੂ ਆ। ਜਿਹੜੀ ਮੈਂਥੇ ਦੀ ਫਸਲ ਆ, ਇਹਦੇ ਬਾਰੇ ਸਾਡੀ ਕੋਸ਼ਿਸ਼ ਹੁੰਦੀ ਆ, ਜਦੋਂ ਕਿਸਾਨ ਸਾਡੇ ਕੋਲ ਆਉਂਦਾ, ਵੀ ਉਹਨੂੰ ਆਪਾਂ ਪਹਿਲੀ ਗੱਲ ਤਾਂ ਸਭ ਤੋਂ ਪਹਿਲਾਂ ਤਾਂ ਵਰਾਇਟੀ ਦਾ ਆਪਣਾ ਵਧੀਆ ਹੋਣਾ ਅਤੇ ਪਿਓਰ ਹੋਣਾ ਉਹਦੇ ਲਈ ਜ਼ਿਆਦਾ ਜ਼ਰੂਰੀ ਆ। ਜਿਵੇਂ ਇੱਥੇ ਪੈਪਰਾਮੈਂਟ ਵਰਾਇਟੀ ਚੱਲ ਰਹੀ ਆ ਜ਼ਿਆਦਾ, ਉਹਦੇ ਲਈ ਸਾਡੀ ਕੋਸ਼ਿਸ਼ ਹੁੰਦੀ ਆ, ਕਿਉਂਕਿ PAU ਦਾ ਜਿਹੜਾ ਬਾਇਓਟੈਕਨੋਲੋਜੀ ਡਿਪਾਰਟਮੈਂਟ ਆ, ਉਹ ਟਿਸ਼ੂ ਕਲਚਰ ਰਾਹੀਂ ਇਹ ਵਰਾਇਟੀ ਨੂੰ ਸਪੈਸ਼ਲੀ ਤੌਰ 'ਤੇ ਤਿਆਰ ਕਰਦਾ ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਉਹ 10 ਰੁਪਏ, ਬਾਕੀ ਸੀਜ਼ਨ ਟੂ ਸੀਜ਼ਨ ਵੇਰੀ ਕਰਦਾ, ਜਨਰਲ ਉਹਨਾਂ ਦਾ ਨੋਰਮਲ ਰੇਟ 10 ਰੁਪਏ ਪਰ ਪਲਾਂਟ ਹੁੰਦਾ। ਉਹ ਛੋਟੇ ਆਪਣੇ ਆਪਣੇ ਥੈਲੀਆਂ 'ਚ ਲੱਗਿਆ ਹੁੰਦਾ ਅਤੇ ਤੁਸੀਂ ਉਹਨਾਂ ਤੋਂ ਆਪਣਾ ਉਹਨਾਂ ਨੂੰ ਸੀਡ ਉਪਲਬਧ ਕਰ ਆਪਣੇ ਮੁਹੱਈਆ ਕਰਾ ਸਕਦੇ ਹਾਂ। ਅਤੇ ਜੇ ਆਪਾਂ ਚੀਜ਼ ਆਪਣਾ ਸੀਡ ਵਧੀਆ ਲਵਾਂਗੇ, ਪਿਓਰ ਲਵਾਂਗੇ ਜਾਂ ਉਹਦੀ ਪਿਓਰਿਟੀ ਲੈਵਲ ਵਧੀਆ ਹੋਊਗਾ, ਤਾਂ ਇਸ ਨਾਲ ਉਹਦਾ ਝਾੜ ਵਧੂਗਾ ਅਤੇ ਉਹ ਫਾਰਮਰ ਨੂੰ ਉਹਦੇ ਨਾਲੋਂ ਵੱਧ ਤੇਲ ਅਤੇ ਹੋਰ ਆਪਣਾ ਝਾੜ ਵਧੂਗਾ ਅਤੇ ਨਾਲ ਵੱਧ ਬੈਨੀਫਿਟ ਹੋ ਸਕੂਗਾ।
ਕਿਸਾਨ ਵੀਰ ਮਨ ਬਣਾ ਲੈਂਦਾ ਤਾਂ ਕਿਸ ਤਰ੍ਹਾਂ ਸ਼ੁਰੂਆਤੀ ਵੇਲੇ, ਸ਼ੁਰੂਆਤੀ ਜਦੋਂ ਉਹਨੇ ਕਰਨੀ ਹੈ ਇਹਨੂੰ ਬੀਜਣ ਦੀ, ਸੋ ਕਿਹੜੀਆਂ ਗੱਲਾਂ ਦਾ ਧਿਆਨ ਰੱਖੇ, ਕਿੱਥੋਂ ਬੀਜ ਲਵੇ, ਥੋੜ੍ਹਾ ਜਿਹਾ ਇਹਦੇ ਬਾਰੇ ਜਾਣਕਾਰੀ ਦਿਓ।
ਪਹਿਲੀ ਗੱਲ ਤਾਂ ਇਹ ਜਿਹੜਾ ਬੀਜ ਹੈਗਾ, ਇਹ ਆਪਾਂ ਇਹਨੂੰ ਇੱਕ ਕਿਸਮ ਦਾ ਆਪਣੇ ਸਟੋਲਨ ਕਹਿ ਲਓ ਜਾਂ ਵੇਲ ਦੀ ਤਰ੍ਹਾਂ ਇੱਕ ਥੋੜ੍ਹੇ ਥਾਂ ਦੇ ਵਿੱਚ ਇਹਨੂੰ ਆਪਾਂ ਲਗਾ ਦਿੰਦੇ ਹਾਂ ਅਤੇ ਜਦੋਂ ਕਣਕ ਦੀ ਫਸਲ ਖੜ੍ਹੀ ਹੁੰਦੀ ਆ ਤਾਂ ਆਪਾਂ ਉਹਦੇ ਵਿੱਚ ਤਕਰੀਬਨ ਮੇਰੇ ਹਿਸਾਬ ਨਾਲ ਫੈਬਰਰੀ ਦੇ ਮਹੀਨੇ ਇਹਦੀ ਉਹਦੇ ਵਿੱਚ ਸਟੋਲਨ ਲਾਉਣੇ ਸ਼ੁਰੂ ਕਰ ਦਿੰਦੇ ਹਾਂ ਅਤੇ ਉਦੋਂ ਬਾਅਦ ਕਣਕ ਦੀ ਕਟਾਈ ਹੋਣ ਤੋਂ ਬਾਅਦ ਫਿਰ ਆਪਾਂ ਇਹਦਾ ਬਾਕੀ ਪਾਲਣ ਪੋਸ਼ਣ ਕਰਦੇ ਰਹਿੰਦੇ ਹਾਂ ਅਤੇ ਉਦੋਂ ਬਾਅਦ ਇਹ ਤਕਰੀਬਨ 4 ਕੁ ਮਹੀਨਿਆਂ ਦੀ ਫਸਲ ਆ। ਉਦੋਂ ਬਾਅਦ ਕਟਾਈ ਕਰਕੇ ਅਤੇ ਫਿਰ ਆਪਾਂ ਇਹਨਾਂ ਨੂੰ ਤੇਲ ਦੀ ਪੜਾਈ ਦੇ ਲਈ ਸਮਝ ਲਓ ਰੈਡੀ ਕਰ ਲੈਂਦੇ।
ਖੇਤੀਬਾੜੀ ਅਫਸਰ ਮਹਿੰਦਰ ਸਿੰਘ ਮੇਰੇ ਨਾਲ ਨੇ, ਇਹਨਾਂ ਤੋਂ ਵੀ ਆਪਾਂ ਪੁੱਛਦੇ ਹਾਂ ਕਿ ਬਲਾਕ ਦੇ ਵਿੱਚ ਇਹ ਰਕਬਾ ਵਧਾਉਣ ਲਈ ਕੀ ਉਪਰਾਲੇ ਜਗਰਾਉਂ ਦੇ ਵਿੱਚ ਕਰ ਰਹੇ ਆ।
ਬਲਾਕ ਜਗਰਾਉਂ ਦੇ ਵਿੱਚ ਕਾਫੀ ਰਕਬਾ ਪਹਿਲਾਂ ਹੀ ਹੈਗਾ ਵਾ, 1000 ਹੈਕਟੇਅਰ ਪਲੱਸ ਇੱਥੇ ਜਿਹੜਾ ਮੈਂਥਾ ਲੱਗ ਰਿਹਾ ਵਾ। ਇਹ ਮੈਂਥਾ ਐਕਚੁਅਲੀ ਉੱਥੇ ਲੱਗ ਰਿਹਾ ਵਾ ਜਿੱਥੇ ਮੈਂਥਾ ਪਲਾਂਟ, ਜਿੱਥੇ ਆਪਾਂ ਅੱਜ ਖੜ੍ਹੇ ਹਾਂ ਡਾਂਗੀਆਂ ਪਿੰਡ ਦੇ ਵਿੱਚ, ਇਸ ਦਾ ਏਰੀਆ ਬਹੁਤ ਜ਼ਿਆਦਾ ਆ। ਅਤੇ ਨਾਲ ਸਾਡੇ ਇੱਧਰ ਮੀਰਪੁਰ ਪਿੰਡ ਆ, ਸਿੱਧਵਾਂ ਬੇਟ ਕਲਾਂ ਵਾ, ਇਹਨਾਂ ਪਿੰਡਾਂ ਦੇ ਵਿੱਚ ਜਿੱਥੇ ਪਲਾਂਟ ਆ ਉੱਥੇ ਹੀ ਨੇੜੇ ਤੇੜੇ ਫਸਲ ਇਹ ਲਾਈ ਜਾ ਸਕਦੀ ਆ। ਕਿਉਂਕਿ ਜਦੋਂ ਅਸੀਂ ਇਹ ਫਸਲ ਲਾਉਂਦੇ ਹਾਂ, ਇੱਕ ਤਾਂ ਪਹਿਲਾਂ ਜਿਵੇਂ ਸੀਡ ਦੀ ਗੱਲ ਹੋ ਕੇ ਹਟੀ ਆ, ਜਿਹੜਾ ਨਵੀਂ ਕਿਸੇ ਨੇ ਸ਼ੁਰੂਆਤ ਕਰਨੀ ਆ, ਜਿਹੜਾ ਟਰੈਂਡ ਚੱਲ ਰਿਹਾ ਵਾ ਇਸ ਏਰੀਏ ਦੇ ਵਿੱਚ, ਬਲਾਕ ਦੇ ਵਿੱਚ, ਉਹ ਇਹ ਫਸਲ ਆ ਜਿਹੜੀ ਆਲੂਆਂ ਤੋਂ ਬਾਅਦ ਜ਼ਿਆਦਾ ਲਾਈ ਜਾਂਦੀ ਆ। ਜਿਹੜੀ ਸਿਫਾਰਸ਼ ਆ ਯੂਨੀਵਰਸਿਟੀ ਦੀ, PAU Ludhiana ਦੀ, ਉਹ ਫਰਵਰੀ ਤੱਕ ਆ, ਪਰ ਜਿਹੜਾ ਟਰੈਂਡ ਕਿਸਾਨਾਂ ਵਿੱਚ ਚੱਲ ਰਿਹਾ ਵਾ, ਕਿਸਾਨ ਇਸ ਨੂੰ 15 ਮਾਰਚ ਤੱਕ ਵੀ ਬਿਜਾਈ ਕਰਦੇ ਆ। ਅਤੇ ਮੈਂ ਇਹ ਸਪੈਸ਼ਲੀ ਕਿਸਾਨਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ 15 ਮਾਰਚ ਤੋਂ ਬਾਅਦ ਜਿਹੜੀ ਇਹ ਲਵਾਈ ਇਹਦੀ ਨਾ ਕੀਤੀ ਜਾਵੇ, ਕਿਉਂਕਿ ਫਿਰ ਜਿਹੜਾ ਵਾਢੀ ਦੌਰਾਨ ਜਿਹੜੇ ਜਦੋਂ ਬਾਰਿਸ਼ਾਂ ਸਟਾਰਟ ਹੋ ਜਾਂਦੀਆਂ ਵਾ, ਫਿਰ ਇਹਦੀ ਵਾਢੀ ਵੀ ਮੁਸ਼ਕਲ ਹੁੰਦੀ ਆ ਅਤੇ ਇਹਦਾ ਤੇਲ ਵੀ ਜਿਹੜਾ ਹੈਗਾ ਉਹ ਘੱਟ ਜਾਂਦਾ ਵਾ।
ਕਿਹੋ ਜਿਹੀ ਜ਼ਮੀਨ ਅਤੇ ਕਿਹੋ ਜਿਹਾ ਇਹਦੇ ਲਈ ਪਾਣੀ ਚਾਹੀਦਾ ਆ ਅਤੇ ਪਾਣੀ ਕਿੰਨਾ ਕੁ ਇਸ ਫਸਲ ਨੂੰ ਲੱਗਦਾ ਆ? ਕੀ ਕਿਸਾਨ ਵੀਰ ਜਿੱਥੇ ਕਈ ਵਾਰੀ ਕਹਿੰਦੇ ਨਾ ਆਪਾਂ ਸੱਠੀ ਮੂੰਗੀ ਤਾਂ ਲਾ ਲਈ, ਜਿੱਥੇ ਪਾਣੀ ਨਹੀਂ ਹੈਗਾ ਬਹੁਤਾ, ਤਾਂ ਉੱਥੇ ਵੀ ਉਸ ਜ਼ਮੀਨ 'ਚ ਵੀ ਇਹ ਲਾ ਸਕਦੇ ਆ?
ਪਾਣੀ ਦੀ ਤਾਂ ਦੇਖੋ ਬਲਾਕ ਜਗਰਾਉਂ ਦੇ ਵਿੱਚ ਜਿਹੜਾ 100% ਇਰੀਗੇਟਡ ਏਰੀਆ ਵਾ ਇਹ, ਪਰ ਇਹ ਆ ਵੀ ਜਿਹੜਾ ਇਹਦੀ ਬੈੱਡ ਪਲਾਂਟੇਸ਼ਨ ਹੁੰਦੀ ਆ, ਬੈੱਡ ਦੇ ਉੱਪਰ ਇਹ ਲਾਇਆ ਜਾਂਦਾ ਵਾ। ਪਾਣੀ ਦੀ ਬਹੁਤ ਜ਼ਿਆਦਾ ਖਪਤ ਆ ਇਹਦੇ ਵਿੱਚ, ਕਿਉਂਕਿ ਜੇ ਅਸੀਂ ਫਰਵਰੀ ਦੇ ਵਿੱਚ ਬਿਜਾਈ ਕਰਦੇ ਹਾਂ, ਪਹਿਲਾਂ ਤਾਂ ਲਾਉਣ ਵੇਲੇ ਹੀ ਜਿਹੜਾ ਅਸੀਂ ਉਹ ਖਾਈਆਂ ਦੇ ਵਿੱਚ ਪਾਣੀ ਛੱਡ ਕੇ ਹੀ ਲੱਗਦਾ ਇਹ, ਕੱਲੀ ਕੱਲੀ ਜੜ ਆ ਜਿਹੜੀ ਲੱਗਦੀ ਆ। ਅਤੇ ਉਸ ਤੋਂ ਬਾਅਦ ਜੇ ਪਹਿਲੀ ਪਾਣੀ ਦੀ ਗੱਲ ਕਰੀਏ 10 ਤੋਂ 15 ਦਿਨ, ਪਰ ਜਦੋਂ ਗਰਮੀ ਵੱਧ ਜਾਂਦੀ ਆ, ਅਪ੍ਰੈਲ ਮਈ ਦਾ ਮਹੀਨਾ ਆ ਜਾਂਦਾ, ਤਾਂ ਫਿਰ ਹਰ ਚੌਥੇ ਪੰਜਵੇਂ ਦਿਨ ਨੂੰ ਪਾਣੀ ਦੀ ਜ਼ਰੂਰਤ ਪੈਂਦੀ ਆ। ਇਸ ਕਰਕੇ ਜਿੱਥੇ ਪਾਣੀ ਹੈਗਾ ਵਾ, ਇਹਦੀ ਜਿਹੜੀ ਖੇਤੀ ਉੱਥੇ ਹੀ ਸੰਭਵ ਆ।
ਮੇਰਾ ਨਾਮ ਡਾਕਟਰ ਰਿਤੂ ਭੰਗੂ, ਖੇਤੀਬਾੜੀ ਵਿਕਾਸ ਅਫਸਰ, ਬਲਾਕ ਜਗਰਾਉਂ।
ਬਿਲਕੁਲ ਜੀ ਡਾਕਟਰ ਸਾਹਿਬ, ਗੱਲ ਇਹ ਆ ਵੀ ਦੇਖੋ ਤੁਹਾਡਾ ਸਰਕਲ ਆ ਇਹ ਜਿੱਥੇ ਪਲਾਂਟ ਲੱਗਿਆ ਹੋਇਆ, ਇਹ ਡਾਂਗੀਆਂ ਪਿੰਡ ਤੁਹਾਡੇ ਸਰਕਲ ਦੇ ਵਿੱਚ ਪੈਂਦਾ ਆ। ਕਿੱਦਾਂ ਕਿਸਾਨ ਵੀਰ ਕੋਈ ਸਮੱਸਿਆ ਲੈ ਕੇ ਆਉਂਦੇ ਆ ਜਦੋਂ ਬੀਜ ਲੈਂਦੇ ਆ, ਉਸ ਤੋਂ ਬਾਅਦ ਕਿਸੇ ਕਿਸਮ ਦੀ ਉਹਨਾਂ ਨੂੰ ਸਮੱਸਿਆ ਆਉਂਦੀ ਹੋਵੇ ਕੀੜੇ ਮਕੌੜਿਆਂ ਦੀ ਜਾਂ ਬਿਮਾਰੀਆਂ ਦੀ?
ਅਗਰ ਕੋਈ ਵੀ ਕਿਸਾਨ ਕੀੜੇ ਦੀ ਸਮੱਸਿਆ ਜਾਂ ਹੋਰ ਵੀ ਬਿਮਾਰੀ ਦੀ ਸਮੱਸਿਆ ਲੈ ਕੇ ਸਾਡੇ ਕੋਲ ਆਉਂਦਾ, ਤਾਂ ਉਹਨੂੰ PAU ਦੀ ਰਿਕਮੈਂਡੇਸ਼ਨ ਦੇ ਹਿਸਾਬ ਨਾਲ ਉਹਦਾ ਇਲਾਜ ਦੱਸਿਆ ਜਾਂਦਾ ਅਤੇ ਕਿਸਾਨ ਸਾਡੇ ਕੋਲ ਸੈਟਿਸਫਾਈ ਹੋ ਕੇ ਜਾਂਦਾ ਬਲਾਕ 'ਚੋਂ, ਕੋਈ ਵੀ ਉਹਨੂੰ ਸਮੱਸਿਆ ਆਵੇ। ਅਤੇ ਅਗਰ ਉਹ ਚਾਹਵੇ ਤਾਂ ਅਸੀਂ ਉਹਦਾ ਖੇਤ ਆ ਕੇ ਵਿਜ਼ਿਟ ਕਰ ਲੈਂਦੇ ਹਾਂ ਅਤੇ ਉਸ ਹਿਸਾਬ ਨਾਲ ਹੀ ਉਹਨੂੰ ਰਿਕਮੈਂਡਡ ਇਨਸੈਕਟੀਸਾਈਡ ਜਾਂ ਫੰਜੀਸਾਈਡ ਦੱਸਿਆ ਜਾਂਦਾ ਹੈ।
ਕਿਸ ਤਰ੍ਹਾਂ ਲੱਗਦਾ ਕਿ ਪਹਿਲਾਂ ਨਾਲੋਂ ਰਕਬਾ ਇਸ ਫਸਲ ਹੇਠ ਵੱਧਦਾ ਜਾ ਰਿਹਾ ਜਾਂ ਕੁਛ ਕਿਸਾਨ ਵੀਰਾਂ ਨੂੰ ਛੱਡਦੇ ਵੀ ਜਾ ਰਿਹਾ?
ਕੁਛ ਕਿਸਾਨ ਵੀਰ ਇਸ ਫਸਲ ਤੋਂ ਪਿੱਛੇ ਹਟ ਰਹੇ ਕਿਉਂਕਿ ਇਸ ਦੇ ਵਿੱਚ ਲੇਬਰ ਦੀ ਸਮੱਸਿਆ ਥੋੜ੍ਹੀ ਜ਼ਿਆਦਾ ਆਉਂਦੀ ਹੈ, ਲੇਬਰ ਕੋਸਟ ਥੋੜ੍ਹੀ ਵੱਧ ਜਾਂਦੀ ਆ ਫਸਲ ਦੇ ਵਿੱਚ, ਤਾਂ ਕਿਸਾਨ ਮੂੰਗੀ ਦੀ ਕਾਸ਼ਤ ਜ਼ਿਆਦਾ ਕਰਦੇ ਆ। ਥੋੜ੍ਹਾ ਜਿਹਾ ਬਹੁਤ ਏਰੀਆ ਇਹਦੇ ਵਿੱਚ ਘਟਿਆ ਵੀ ਹੈ ਸਿਰਫ ਇਸ ਕਾਰਨ ਕਰਕੇ।
ਕੀ ਸੋਚਦੇ ਹੋ ਕਿ ਪੂਰੇ ਪੰਜਾਬ ਦੇ ਵਿੱਚ ਆਲੂ ਵਾਲੇ ਕਿਸਾਨ ਵੀਰਾਂ ਨੂੰ ਜਿੱਥੇ ਵੀ, ਭਾਵੇਂ ਜਲੰਧਰ 'ਚ ਆ, ਭਾਵੇਂ ਹੁਸ਼ਿਆਰਪੁਰ 'ਚ ਆ, ਜਿੱਥੇ ਵੀ ਉਹ ਲਾਉਂਦੇ ਆ ਮੈਂਥੇ ਦੀ ਕਾਸ਼ਤ, ਉਹਨਾਂ ਨੂੰ ਕਿਹੜੇ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਕਰ ਲੈਣੀ ਚਾਹੀਦੀ ਹੈ?
ਡਿਵਰਸੀਫਿਕੇਸ਼ਨ ਲਈ ਇੱਕ ਬਹੁਤ ਵਧੀਆ ਫਸਲ ਹੈ ਕਿਉਂਕਿ ਇਹਦਾ ਜਿਹੜਾ ਆਇਲ ਹੈ ਉਹ ਮੈਡੀਸਨਲ ਪਰਪਸ ਲਈ ਅਤੇ ਕੋਸਮੈਟਿਕਸ ਦੇ ਵਿੱਚ ਵੀ ਯੂਜ਼ ਹੋ ਰਿਹਾ ਵਾ। ਅਤੇ ਅਗਰ ਕਿਸਾਨ ਵੀਰ ਇਹਨੂੰ ਸਹੀ ਤਰੀਕੇ ਨਾਲ ਪ੍ਰੋਪਰ ਰੈਕਮੈਂਡੇਸ਼ਨ ਦੀ ਜਿਹੜੀ ਆਪਣੀਆਂ ਹੈਗੀਆਂ ਉਹਦੇ ਨਾਲ ਇਹਦੀ ਕਾਸ਼ਤ ਕਰੇ ਤਾਂ ਬਹੁਤ ਵਧੀਆ ਇਹਦੇ 'ਚੋਂ ਇਨਕਮ ਲੈ ਸਕਦੇ ਆ ਜੀ।
ਖੇਤੀਬਾੜੀ ਵਿਕਾਸ ਅਫਸਰ ਜਸਵੰਤ ਸਿੰਘ ਜੀ ਮੇਰੇ ਨਾਲ ਨੇ। ਅੱਛਾ ਡਾਕਟਰ ਸਾਹਿਬ, ਕਿਸੇ ਕਿਸਮ ਦੀ ਇਹਨੂੰ ਸਮੱਸਿਆ ਜਦੋਂ ਖੇਤ ਦੇ ਵਿੱਚ ਖੜਾ ਆ ਮੈਂਥਾ, ਕੋਈ ਆਉਂਦੀ ਹੈ ਇਹੋ ਜਿਹੀ?
ਸਮੱਸਿਆਵਾਂ ਇਹਦੇ ਵਿੱਚ ਜੀ ਜ਼ਿਆਦਾਤਰ ਸੁੰਡੀ ਦੀ ਸਮੱਸਿਆ ਜਿਹੜੀ ਉਹ ਆਉਂਦੀ ਆ, ਜਿਹਨੂੰ ਆਪਾਂ ਕੱਟਵਰਮ ਕਹਿ ਦਿੰਦੇ ਹਾਂ ਜਾਂ ਭੱਬੂ ਕੁੱਤਾ, ਹੇਰੀ ਕੈਟਰਪਿਲਰ, ਇਹਦੀ ਸਮੱਸਿਆ ਇਹਨੂੰ ਆ ਜਾਂਦੀ ਆ। ਅਤੇ ਜਿਵੇਂ ਯੂਨੀਵਰਸਿਟੀ ਦੇ ਸਿਫਾਰਸ਼ਾਂ ਦੇ ਮੁਤਾਬਕ ਅਸੀਂ ਜਿਵੇਂ ਕੋਰਾਜਨ ਹੋ ਗਈ ਜਾਂ ਐਮਾਮੈਕਟਿਨ ਦਵਾਈ ਆ, ਅਤੇ ਉਹਨਾਂ ਦਵਾਈਆਂ ਦੀ ਅਸੀਂ ਸਪਰੇਅ ਕਰਕੇ ਜਿਹੜਾ ਇਹਦਾ ਅਸੀਂ ਕੰਟਰੋਲ ਉਹ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ ਜੀ।
ਲੇਬਰ ਦੀ ਸਮੱਸਿਆ ਇਹਦੇ ਵਿੱਚ ਕਾਫੀ ਹੈ, ਕਿਉਂਕਿ ਸਾਨੂੰ ਡਾਕਟਰ ਸਾਹਿਬ ਨੇ ਵੀ ਦੱਸਿਆ। ਕੋਈ ਕਟਾਈ ਵਾਲੀ ਮਸ਼ੀਨ ਵਗੈਰਾ ਨਹੀਂ ਅਜੇ ਤੱਕ ਬਣੀ ਇਹਦੀ?
ਨਹੀਂ, ਕਟਾਈ ਜ਼ਿਆਦਾਤਰ ਲੇਬਰ ਦੇ ਨਾਲ ਹੀ ਜਿਹੜੀ ਆ ਉਹ ਸੌਖੇ ਤਰੀਕੇ ਨਾਲ ਹੁੰਦਾ, ਕਿਉਂਕਿ ਇੱਕ ਤਾਂ ਬੈੱਡਾਂ ਦੇ ਉੱਤੇ ਬੀਜਿਆ ਜਾਂਦਾ ਅਤੇ ਦੂਜਾ ਇਹ ਆ ਵੀ ਇਹ ਜੜ੍ਹ ਤੋਂ ਹੀ ਵੱਢਿਆ ਜਾਂਦਾ ਵਾ, ਤਾਂ ਕਰਕੇ ਕੋਈ ਇਹਦੀ ਮਸ਼ੀਨ ਦੀ ਹਜੇ ਤੱਕ ਕੋਈ ਇੱਦਾਂ ਦੀ ਅਵੇਲੇਬਿਲਿਟੀ ਵੀ ਹੈ ਵੀ ਨਹੀਂ। ਅਤੇ ਲੇਬਰ ਦੇ ਨਾਲ ਹੀ ਕਟਾਈ, ਹੱਥਾਂ ਨਾਲ ਕਟਾਈ ਕੀਤਾ ਜਿਹੜਾ ਪੁਦੀਨਾ ਵਾ, ਉਹ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਹਾਂ ਵੀ ਉਹਦੀ ਕਟਾਈ ਵੀ ਹੋ ਜਾਂਦੀ ਹੈ ਅਤੇ ਝਾੜ ਵੀ ਉਹਦਾ ਉਸ ਹਿਸਾਬ ਨਾਲ ਵਧੀਆ ਆਉਂਦਾ ਵਾ।
ਮੈਂਥੇ ਦੀ ਫਸਲ ਨੂੰ ਵੱਢਣ ਵੇਲੇ ਜਾਂ ਉਸ ਤੋਂ ਬਾਅਦ ਲੋਡਿੰਗ ਵੇਲੇ, ਮੰਡੀ ਲਿਜਾਣ ਵੇਲੇ ਕੋਈ ਖਾਸ ਸਾਵਧਾਨੀਆਂ ਵਰਤਣੀਆਂ ਹੋਣ, ਉਹ ਵੀ ਸਾਨੂੰ ਜ਼ਰੂਰ ਦੱਸੋ।
ਲੋਡਿੰਗ ਵੇਲੇ ਤਾਂ ਇਹੀ ਹੈ ਜੀ, ਇੱਕ ਤਾਂ ਜ਼ਿਆਦਾ ਓਵਰਲੋਡ ਨਾ ਕੀਤਾ ਜਾਵੇ, ਕਿਉਂਕਿ ਇੱਕ ਤਾਂ ਇਹ ਪੱਤੇ ਵਾਲੀ ਫਸਲ ਹੈ। ਪੱਤੇ ਵਾਲੀ ਫਸਲ ਹੋਣ ਕਾਰਨ ਜੇ ਕੋਈ ਜ਼ਿਆਦਾ ਲੋਡਿੰਗ ਕਰਦੇ ਹਾਂ ਖਿੰਡਦਾ ਵੀ ਜਾਂਦਾ। ਦੂਜਾ ਇਹ ਆ ਵੀ ਮਹਿੰਗੀ ਫਸਲ ਹੋਣ ਦੇ ਕਰਕੇ ਜੇ ਇਹਨੂੰ ਪੂਰਾ ਕਵਰ ਕਰਕੇ ਲਿਜਾਇਆ ਜਾਵੇ ਤਾਂ ਅਤੇ ਪੂਰਾ ਸਾਡਾ ਪਲਾਂਟ ਦੇ ਉੱਤੇ ਪਹੁੰਚੇ, ਫਿਰ ਹੀ ਅਸੀਂ ਇਹਦਾ ਜਿਹੜਾ ਵਧੀਆ ਲਾਭ ਲੈ ਸਕਦੇ ਹਾਂ ਅਤੇ ਵਧੀਆ ਇਹਦਾ ਜਿਹੜਾ ਝਾੜ ਆ ਜਿਹੜਾ ਤੇਲ ਦਾ ਉਹ ਲੈ ਸਕਦੇ ਹਾਂ ਅਸੀਂ।
ਕੀ ਸੁਝਾਅ ਦਿਓਗੇ ਕਿਸਾਨ ਵੀਰਾਂ ਨੂੰ ਕਿ ਤੁਸੀਂ ਜਦੋਂ ਮੰਡੀ 'ਚ ਜਾਂ ਇਹਨੂੰ ਕਿਸੇ ਪਲਾਂਟ ਦੇ ਉੱਤੇ ਲੈ ਕੇ ਜਾਣਾ ਤਾਂ ਸਭ ਤੋਂ ਪਹਿਲਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ?
ਸਭ ਤੋਂ ਪਹਿਲਾਂ ਤਾਂ ਇਹੀ ਆ ਜੀ, ਪਹਿਲੀ ਗੱਲ ਤਾਂ ਇਹ ਆ ਵੀ ਕਟਾਈ ਪ੍ਰੋਪਰ ਹੋਵੇ ਇਹਦੀ। ਸਾਰੀ ਕਟਾਈ ਹੋਣ ਤੋਂ ਬਾਅਦ ਜਿੰਨਾ ਜਿਹੜਾ ਇਹਦਾ ਮਲਬਾ ਵਾ ਉਹਨੂੰ ਸਾਰੇ ਨੂੰ ਪ੍ਰੋਪਰ ਤਰੀਕੇ ਦੇ ਨਾਲ ਕਵਰ ਕਰਕੇ ਸਾਈਡਾਂ ਤੋਂ, ਜਿਹੜੇ ਸਾਈਡਾਂ ਤੋਂ ਖਿੰਡੇ ਨਾ, ਜਿਵੇਂ ਆਪਾਂ ਓਵਰਲੋਡ ਕਰ ਲੈਂਦੇ ਹਾਂ, ਓਵਰਲੋਡ ਨਾ ਕੀਤਾ ਜਾਵੇ ਅਤੇ ਸਾਫ਼ ਸੁਥਰਾ ਇਹਨੂੰ ਲਿਜਾ ਕੇ ਜਿਹੜਾ ਪਲਾਂਟ ਦੇ ਉੱਤੇ ਲਿਜਾਇਆ ਜਾਵੇ, ਕਿਉਂਕਿ ਸਾਫ਼ ਹੋਊਗਾ ਤਾਂ ਜਿਹੜਾ ਇਹਦਾ ਤੇਲ ਆ ਉਹ ਵੀ ਜਿਹੜਾ ਵਧੀਆ ਮਾਤਰਾ ਦੇ ਵਿੱਚ ਆਪਾਂ ਲੈ ਸਕਦੇ।
ਪਲਾਂਟ ਵਾਲਿਆਂ ਨੂੰ ਵੀ ਪਹਿਲਾਂ ਮੈਨੂੰ ਲੱਗਦਾ ਪੁੱਛ ਲੈਣਾ ਚਾਹੀਦਾ ਵੀ ਅਸੀਂ ਕਦੋਂ ਲੈ ਕੇ ਆਈਏ, ਹੈ ਨਾ?
ਜੀ। ਕਦੋਂ ਲੈ ਕੇ ਆਈਏ? ਬਿਲਕੁਲ ਜੀ ਬਿਲਕੁਲ, ਪਲਾਂਟ ਵਾਲਿਆਂ ਨੂੰ ਪੁੱਛਣਾ ਚਾਹੀਦਾ, ਕਿਉਂਕਿ ਜੇਕਰ ਅੱਗੇ ਪਹਿਲਾਂ ਟਰਾਲੀਆਂ ਖੜ੍ਹੀਆਂ ਨੇ ਅਤੇ ਉੱਥੇ ਲਿਜਾ ਕੇ ਸਟੋਰੇਜ ਦੀ ਪ੍ਰੋਬਲਮ ਆਵੇ, ਫਿਰ ਦਿੱਕਤ ਆ ਜਾਂਦੀ ਹੈ ਕਿਸਾਨ ਵੀਰਾਂ ਨੂੰ, ਕਿਉਂਕਿ ਖੜ੍ਹੇ ਵੀ ਰੱਖਣਾ ਪੈਂਦਾ ਵਾ। ਇਸ ਕਰਕੇ ਪਲਾਂਟ ਤੋਂ ਪਹਿਲਾਂ ਪੁੱਛ ਕੇ ਕਿਸਾਨ ਵੀਰ ਜਾਣ ਕਿ ਅਵੇਲੇਬਿਲਿਟੀ ਹੈਗੀ ਆ ਉਹਨਾਂ ਕੋਲੇ ਖੜ੍ਹਾ ਕਰਨ ਦੀ ਜਾਂ ਉਹਨੂੰ ਰੱਖਣ ਦੀ, ਅਤੇ ਫਿਰ ਹੀ ਜਿਹੜਾ ਖੇਤ ਦੇ ਵਿੱਚੋਂ ਪੁਦੀਨੇ ਨੂੰ ਲੈ ਕੇ ਜਾਇਆ ਜਾਵੇ।
ਕਿਹੜੀ ਸਟੇਜ ਦੇ ਉੱਤੇ ਇਹਦੀ ਅਸੀਂ ਕਟਾਈ ਕਰਨੀ ਆ, ਜਦੋਂ ਸੁੱਕ ਜਾਂਦਾ ਆ ਜਾਂ ਹਰਾ ਹੋਵੇ ਤਾਂ?
ਵੈਸੇ ਜ਼ਿਆਦਾਤਰ ਹਰੇ ਦੀ ਵਾਢੀ ਹੁੰਦੀ ਆ ਅਤੇ ਹਰੇ ਹਰੇ ਦੀ ਵਾਢੀ ਕਰਨ ਤੋਂ ਬਾਅਦ ਹੀ ਜਿਹੜਾ ਇਹ ਸੁਕਾਈ ਜਿਹੜੀ ਆ ਉਹ ਪਲਾਂਟ ਦੇ ਵਿੱਚ ਲਿਜਾ ਕੇ ਜਾਂ ਅੰਡਰ ਪ੍ਰੈਸ਼ਰ ਹੀ ਜਿਹੜੀ ਇਹਦੀ ਉਹ ਕੀਤੀ ਜਾਂਦੀ ਹੈ।
ਮੈਂ ਉਮੀਦ ਕਰਦਾ ਇਸ ਫਸਲ ਹੇਠ ਰਕਬਾ ਜ਼ਰੂਰ ਵਧੇਗਾ, ਬਸ਼ਰਤੇ ਕਿ ਅਸੀਂ ਮਾਹਰਾਂ ਦੀ ਰਾਏ ਅਨੁਸਾਰ ਮੈਂਥੇ ਦੀ ਕਾਸ਼ਤ ਕਰੀਏ। ਸੋ ਆਏ ਹੋਏ ਸਾਰੇ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ।
ਮੈਂਥੇ ਦੀ ਫਸਲ ਇੱਕ ਨਵੀਂ ਫਸਲ ਹੈ ਤੇ ਕਿਸਾਨ ਭਰਾਵਾਂ ਦੀ ਵੱਧ ਤੋਂ ਵੱਧ ਕੋਸ਼ਿਸ਼ ਹੈ ਕਿ ਇਸ ਦੇ ਵਿੱਚ ਵੱਧ ਤੋਂ ਵੱਧ ਮੁਨਾਫਾ ਪ੍ਰਾਪਤ ਕੀਤਾ ਜਾ ਸਕੇ। ਤੇ ਇਸੇ ਵਿਸ਼ੇ ਤੇ ਕਿਸਾਨ ਭਰਾਵਾਂ ਨੇ ਆਪਣੇ ਤਜਰਬੇ ਸਾਂਝੇ ਕੀਤੇ ਨੇ, ਜੋ ਕਿ ਬਲਾਕ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਨੇ, ਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਮੈਂਥੇ ਦੀ ਕਾਸ਼ਤ ਕਰਨ ਵਾਲੇ ਬਹੁਤ ਹੀ ਮਿਹਨਤਕਸ਼ ਕਿਸਾਨਾਂ ਦੇ ਕੋਲ ਅਸੀਂ ਪਹੁੰਚੇ ਹਾਂ। ਪਿੰਡ ਹੈ ਡਾਂਗੀਆਂ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਮੈਂਥੇ ਦੀ ਕਾਸ਼ਤ ਇਹ ਕਦੋਂ ਤੋਂ ਕਰਦੇ ਆ ਰਹੇ ਆ, ਕੀ ਇਹਦੇ ਵਿੱਚ ਫਾਇਦਾ ਆ, ਸਾਰੀ ਗੱਲਬਾਤ ਇਹਨਾਂ ਦੇ ਨਾਲ ਆਪਾਂ ਸਾਂਝੀ ਕਰਨੀ ਆ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਪਿੰਡ ਬੱਧਨੀ ਕਲਾਂ, ਮੋਗੇ ਜ਼ਿਲ੍ਹੇ ਦਾ ਪਿੰਡ ਪੈਂਦਾ।
ਜੀ ਜੀ ਜੀ।
ਮੈਂਥਾ ਦੀ ਕਾਸ਼ਤ ਦੇ ਵਿੱਚ ਆਏ ਹਾਂ ਜੀ ਅਸੀਂ 2001 ਤੋਂ।
ਅੱਛਾ,
ਉਦੋਂ ਪਹਿਲਾਂ ਅਸੀਂ ਕਣਕ ਝੋਨੇ ਦਾ ਕਰਦੇ ਸੀਗੇ। ਪਹਿਲੀ ਵਾਰੀ ਅਸੀਂ 20 ਏਕੜ ਤੋਂ ਸ਼ੁਰੂ ਕੀਤਾ ਮੈਂਥਾ ਦਾ, ਜਿਹਦੇ ਵਿੱਚ ਅਸੀਂ ਪਿਪਰਾਮੈਂਟ, ਸਪੀਰਮੈਂਟ ਅਤੇ ਇੱਕ ਅਸੀਂ ਕੋਥੀ, ਕੋਸੀ ਉਹਨੂੰ ਜਿਹਨੂੰ ਕਹਿੰਦੇ ਹਾਂ, ਉਹਦੇ ਅਸੀਂ ਤਿੰਨ ਵਰਾਇਟੀਆਂ ਜਿਵੇਂ ਅਸੀਂ ਉਹਦੀ ਕਾਸ਼ਤ ਸ਼ੁਰੂ ਕੀਤੀ।
ਤੁਸੀਂ 20 ਏਕੜਾਂ ਤੋਂ ਸ਼ੁਰੂ ਕੀਤੀ ਸੀ ਜੀ ਕਾਸ਼ਤ ਇਹਦੀ, ਤੇ ਅੱਜ ਕਿੱਥੇ ਕੁ ਖੜ੍ਹੇ ਹੋ? ਕੀ ਤੁਹਾਨੂੰ ਇਹ ਫਸਲ ਦੇ ਸੰਬੰਧੀ ਕੋਈ ਸਮੱਸਿਆਵਾਂ ਤਾਂ ਨਹੀਂ ਆਉਂਦੀਆਂ?
ਇਹਦੇ ਵਿੱਚ ਜੀ ਜਿਹੜੀ ਮੈਂਥਾ ਦੇ ਵਿੱਚ ਮੁੱਖ ਸਮੱਸਿਆ ਹੈਗੀ ਆ ਲੇਬਰ ਦੀ।
ਜੀ।
ਇਹਦੇ ਵਿੱਚ ਮਸ਼ੀਨੀਕਰਨ ਬਹੁਤ ਘੱਟ ਹੋਇਆ। ਜਿਵੇਂ ਇਹਦੇ ਵਿੱਚ ਜਿਹੜੀ ਲੁਆਈ ਦੀ ਕੋਸਟ ਹੈ ਜਿਹੜੀ ਪਹਿਲਾਂ ਉਹ ਪਾ ਕੇ ਬਾਅਦ ਦੇ ਵਿੱਚ ਵਾਢੀ ਮੌਕੇ ਜ਼ਿਆਦਾ ਸਮੱਸਿਆ ਆਉਂਦੀ ਹੈ, ਅਤੇ ਜਦੋਂ ਵਾਰ-ਵਾਰ ਜਿੰਨਾ ਖੇਤਾਂ ਦੇ ਵਿੱਚ ਲੱਗਦਾ ਉੱਥੇ ਨਦੀਨ ਦੀ ਕਾਫੀ ਸਮੱਸਿਆ ਆਉਂਦੀ ਹੈ। ਇੱਕ ਰੇਟ ਦਾ ਬਹੁਤ ਜ਼ਿਆਦਾ ਅਪ ਡਾਊਨ ਰਹਿੰਦਾ ਇਹਦੇ ਵਿੱਚ।
ਜੀ।
ਕਦੇ ਰੇਟ ਜਿਵੇਂ 1800 ਤੋਂ ਲੈ ਕੇ ਜਿਹੜਾ M1 ਹੁਣ ਰਹਿ ਗਿਆ, ਬਾਕੀ ਦੋ ਵਰਾਇਟੀਆਂ ਲਗਭਗ ਇੱਥੋਂ ਹੁਣ ਅਲਵਿਦਾ ਹੋ ਗਈਆਂ, ਕਿਉਂਕਿ ਜਿਹੜਾ ਕੋਸੀ ਵਾਲਾ ਅਰਵੈਂਸਜ ਵਰਾਇਟੀ ਸੀਗੀ ਉਹਦਾ ਜਿਹੜਾ ਹੈਗਾ ਰੇਟ ਬਹੁਤ ਡਾਊਨ ਚੱਲ ਰਿਹਾ ਪਿਛਲੇ 5-6 ਸਾਲਾਂ ਤੋਂ, 1000 ਰੁਪਏ ਤੋਂ ਨਹੀਂ ਅੱਪ ਹੋ ਰਿਹਾ, ਜਿਹੜਾ ਕਿ ਕਿਸੇ ਸਮੇਂ 2000 ਤੱਕ ਵੀ ਵਿਕ ਗਿਆ। ਤਾਂ ਇਸ ਲਈ ਉਹਦਾ ਜਿਹੜਾ ਹੈਗਾ ਬਹੁਤ ਘੱਟ ਗਈ, ਜਿਵੇਂ ਹੁਣ ਜ਼ਿਮੀਂਦਾਰ ਉਹਨੂੰ ਘੱਟ ਲਾਉਂਦਾ ਅਤੇ ਹੁਣ M1 ਚੱਲਦੀ ਹੈ, ਜਿਹੜਾ ਐਰਕੀ ਹੁਣੇ ਹੁਣੇ ਇਹਦਾ ਰੇਟ ਥੋੜ੍ਹਾ ਉੱਠਿਆ, ਜਿਹੜਾ 2700-2800 ਰੁਪਏ ਪਰ ਲੀਟਰ ਜ਼ਿਮੀਂਦਾਰ ਨੂੰ ਹੁਣ ਮਿਲ ਰਿਹਾ।
ਮਿਲ ਜਾਂਦਾ। ਡਾਂਗੀਆਂ ਪਿੰਡ ਦੇ ਪਿਆਰਾ ਸਿੰਘ ਜੀ, ਤੁਸੀਂ ਦੱਸੋ ਮੈਂਥੇ ਦੀ ਕਾਸ਼ਤ ਕਿੰਨੇ ਲੰਬੇ ਸਮੇਂ ਤੋਂ ਕਰਦੇ ਆ ਰਹੇ ਹੋ?
ਅਸੀਂ 2005 ਤੋਂ ਕਰਦੇ ਆਉਂਦੇ ਹਾਂ ਜੀ। ਪਹਿਲਾਂ 2 ਕਿੱਲੇ ਤੋਂ ਸ਼ੁਰੂ ਕੀਤੀ ਸੀ, ਉਸ ਤੋਂ ਬਾਅਦ ਅੱਜ ਦੀ ਤਰੀਕ 'ਚ ਅਸੀਂ ਕੋਈ 20 ਕਿੱਲੇ ਦੇ ਕਰੀਬ ਇਹਦੀ ਲਾਉਂਦੇ ਹਾਂ ਜੀ ਇਹਨਾਂ ਨੂੰ।
ਕਿੰਨੇ ਲੰਬੇ ਸਮੇਂ ਦੀ ਫਸਲ ਹੈ ਇਹ, ਤੇ ਇਹਨੂੰ ਲਵਾਈ ਕਦੋਂ ਸ਼ੁਰੂ ਹੁੰਦੀ ਹੈ ਤੇ ਵਾਢੀ ਕਦੋਂ ਸ਼ੁਰੂ ਹੁੰਦੀ ਹੈ, ਇਹ ਵੀ ਥੋੜ੍ਹਾ ਜਿਹਾ ਮੈਨੂੰ ਜ਼ਰੂਰ ਦੱਸੋ।
ਹਾਂ, ਇਹਦੀ ਜਿਹੜੀ ਲਵਾਈ ਹੈਗੀ ਆ ਅੱਧ ਫਰਵਰੀ ਤੋਂ ਅਕਸਰ ਸ਼ੁਰੂ ਹੋ ਜਾਂਦੀ ਹੈ ਜੀ ਇਹਦੀ, ਅਤੇ ਜਿਹੜੀ ਇਹਦੀ ਵਾਢੀ ਆ ਇਹ ਕੋਈ ਜੂਨ ਦੇ ਵਿੱਚ, ਜੂਨ ਤੋਂ ਪਹਿਲਾਂ ਸ਼ੁਰੂ ਹੋ ਜਾਂਦੀ ਆ। 28 29 ਮਈ ਤੋਂ ਤਕਰੀਬਨ ਇਹਦੀ ਜਿਹੜੀ ਵਾਢੀ ਆ ਸ਼ੁਰੂ ਹੋ ਜਾਂਦੀ ਹੈ ਜੀ ਇਹਦੀ।
ਡਾਂਗੀਆਂ ਪਿੰਡ ਦੇ ਕੁਲਵੰਤ ਸਿੰਘ, ਕੀ ਕਹਿਣਾ ਚਾਹੋਗੇ ਮੈਂਥੇ ਦੀ ਕਾਸ਼ਤ ਸੰਬੰਧੀ, ਕੀ ਇਹ ਬਾਕੀ ਫਸਲਾਂ ਨਾਲੋਂ ਵਧੀਆ ਰਹਿੰਦੀ ਹੈ?
ਹਾਂਜੀ, ਫਸਲ ਤਾਂ ਠੀਕ ਹੈ। ਇੱਕ ਤਾਂ ਵਿਹਲੇ ਟਾਈਮ ਦੇ ਵਿੱਚ ਆਪਾਂ ਨੂੰ ਇੱਕ ਫਸਲ ਹੋਰ ਆਉਂਦੀ ਆ। ਕੋਈ ਪਹਿਲਾਂ ਆਲੂ ਬੀਜ ਲਏ, ਆਲੂ ਪੱਟ ਕੇ ਆਪਾਂ ਮੈਂਥਾ ਲਾਉਣੇ ਆ, ਅਤੇ ਜਦੋਂ ਨੂੰ ਦੂਜੇ ਕਿਸਾਨ ਕਣਕ ਵਾਲੇ ਝੋਨਾ ਲਾਉਂਦੇ ਆ, ਉਦੋਂ ਨੂੰ ਇਹਦੇ ਵਿੱਚ ਤੀਜੀ ਫਸਲ ਫਿਰ ਝੋਨਾ ਲੱਗਣ ਲੱਗ ਜਾਂਦੀ ਆ।
ਅਤੇ ਇਹਦੇ ਨਾਲ ਆਪਾਂ ਨੂੰ ਐਕਸਟਰਾ ਪੈਸੇ ਵੀ ਆਉਂਦੇ ਆ ਦੋ ਫਸਲਾਂ ਦੇ ਮੁਕਾਬਲੇ।
ਹੂੰ ਹੂੰ
ਅਤੇ ਜਿਵੇਂ ਸਰਕਾਰ ਕਹਿੰਦੀ ਹੈ ਫਸਲ ਵਿਭਿੰਨਤਾ, ਉਹਦੇ ਵਿੱਚ ਵੀ ਅਸੀਂ ਸ਼ਾਮਲ ਹੁੰਦੇ ਹਾਂ ਵੀ ਹੋਰ ਫਸਲ ਲਾਈ ਜਾਵੇ।
ਜੇ ਅਸੀਂ ਕਹਿ ਲਈਏ ਵੀ ਸੱਠੀ ਮੂੰਗੀ ਦੀ ਥਾਂ ਜਿਵੇਂ ਆਪਾਂ ਕਹਿ ਲਈਏ ਲੈ ਲੈਂਦਾ, ਠੀਕ ਹੈ ਗੱਲ?
ਹਾਂਜੀ, ਬਿਲਕੁਲ ਠੀਕ ਹੈ ਜੀ, ਸੱਠੀ ਮੂੰਗੀ ਦੀ ਥਾਂ 'ਤੇ ਠੀਕ ਹੈ ਇਹ।
ਹਾਂ, ਅੱਛਾ। ਸੋ
ਅਤੇ ਪਰ ਇੱਕ ਥੋੜ੍ਹੀ ਜਿਹੀ ਪ੍ਰੋਬਲਮ, ਇਹ ਪਾਣੀ ਬਹੁਤ ਭਾਲਦੀ ਹੈ ਫਸਲ ਜੀ।
ਅੱਛਾ।
ਇਹਦਾ ਜਿਹੜਾ ਪਾਣੀ ਹੈ, ਪੰਜਵੇਂ ਛੇਵੇਂ ਦਿਨ ਇਹ ਪਾਣੀ ਭਾਲਦਾ,
ਹੂੰ ਹੂੰ
ਅਤੇ ਉਦੋਂ ਥੋੜ੍ਹੀ ਜਿਹੀ ਕਈ ਵਾਰ ਲਾਈਟ ਵੀ ਘੱਟ ਜਾਂਦੀ ਹੈ ਜਾ ਕੇ, ਕੋਈ ਝੋਨੇ ਵੇਲੇ ਤਾਂ 8 ਘੰਟੇ ਆਉਂਦੀ ਆ, ਉਦੋਂ ਲਾਈਟ ਵੀ 3-2.5 ਘੰਟੇ ਰਹਿ ਜਾਂਦੀ ਆ, ਉਦੋਂ ਸਮੱਸਿਆ ਆਉਂਦੀ ਆ ਇਹ।
ਹੂੰ ਬਹੁਤ ਗਰਮੀ ਦੇ ਵਿੱਚ ਇਹ ਚਲਾ ਜਾਂਦਾ ਨਾ, ਤੇ ਉਦੋਂ ਫਿਰ ਮਈ ਦੇ ਵਿੱਚ ਤੁਹਾਨੂੰ ਪਤਾ ਕਿੰਨੇ ਪਾਣੀ 'ਚ।
ਹਾਂ, ਬਹੁਤ ਗਰਮੀ ਚਲੇ ਜਾਂਦਾ ਇਹ, ਪੰਜਵੇਂ ਛੇਵੇਂ ਦਿਨ ਉਦੋਂ ਪਾਣੀ ਭਾਲਦਾ ਭਾਲਦਾ ਜੀ। ਨਹੀਂ ਇਹ ਸੁੱਕ ਜਾਂਦਾ ਜੇ ਪਾਣੀ ਨਾ ਲੱਗੇ, ਪਰ ਜੇ ਵੱਧ ਲੱਗ ਜੇ ਫੇਰ ਵੀ ਸੁੱਕ ਜਾਂਦਾ ਹੈ।
ਪੰਜਵੇਂ 'ਚ।
ਜੇ ਮੀਂਹ ਮੂੰਹ ਵੱਧ ਹੈ ਜੇ ਫੇਰ ਵੀ ਸੁੱਕ ਜਾਂਦਾ। ਘੱਟ ਪਾਣੀ ਨਾਲ ਵੀ ਮਰਦਾ ਇਹ, ਵੱਧ ਨਾਲ ਵੀ ਮਰਦਾ।
ਤੁਸੀਂ ਸਾਨੂੰ ਇਹ ਵੀ ਦੱਸੋ ਜੀ, ਇਹ ਜ਼ਮੀਨ ਨੂੰ ਤਾਂ ਨਹੀਂ ਖਰਾਬ ਕਰਦਾ? ਜਿਵੇਂ ਅਸੀਂ ਕਹਿ ਲਈਏ ਵੀ ਜ਼ਮੀਨ ਵਧੀਆ ਉਪਜਾਊ ਬਣਦੀ ਹੈ ਜੇ ਮੂੰਗੀ ਬੀਜਦੇ ਹਾਂ ਤਾਂ ਅਸੀਂ ਵਧੀਆ ਬਣਦੀ ਹੈ।
ਜ਼ਮੀਨ ਇਹ ਕਹਿ ਸਕਦੇ ਹਾਂ ਜੀ, ਇਹ ਤਕੜੀ ਜ਼ਮੀਨ 'ਚ ਹੁੰਦਾ ਜੀ, ਹਲਕੀ ਜ਼ਮੀਨ 'ਚ ਨਹੀਂ ਹੁੰਦਾ।
ਅੱਛਾ।
ਅਤੇ ਇਹ ਲਗਾਤਾਰ ਇੱਕ ਜ਼ਮੀਨ ਵਿੱਚ 3 ਕੁ ਸਾਲ ਹੀ ਹੁੰਦਾ, ਫਿਰ ਉਦੋਂ ਬਾਅਦ ਉਹਦਾ ਖੇਤ ਚੇਂਜ ਕਰਨਾ ਪੈਂਦਾ।
ਹੂੰ,
ਜੇ ਉਹ ਨਹੀਂ ਕਰਾਂਗੇ ਫਿਰ ਉੱਥੇ ਅਗਲੇ ਸਾਲ ਉਹ ਝਾੜ ਉਹਦਾ ਘੱਟ ਆਉਂਦਾ, ਕਿਉਂਕਿ ਤੇਲ ਵਾਲੀ ਫਸਲ ਆ ਨਾ, ਉਹ ਜ਼ਮੀਨ ਦੀ ਇਹ ਜਿਵੇਂ ਸੂਰਜਮੁਖੀ ਤਾਕਤ ਬਹੁਤ ਖਿੱਚਦੀ ਸੀ, ਇਸ ਤਰ੍ਹਾਂ ਹੀ ਇਹ ਵੀ ਜ਼ਮੀਨ ਦੀ ਤਾਕਤ ਬਹੁਤ ਖਿੱਚਦਾ।
ਬਿਲਕੁਲ। ਪਹਿਲਾਂ
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ, ਪਿੰਡ ਡਾਂਗੀਆਂ।
ਅੱਛਾ, ਕਿੰਨੇ ਸਾਲਾਂ ਤੋਂ ਇਹ ਖੇਤੀ ਕਰਦੇ ਆ ਰਹੇ ਹੋ? ਕਿੰਨੀ ਕੁ ਖੇਤੀ ਕਰਦੇ ਹੋ?
ਹਾਂਜੀ, 20-25 ਸਾਲ ਹੋ ਗਏ ਜੀ ਕਰਦਿਆਂ ਨੂੰ।
ਕੋਈ ਕਿਸੇ ਕਿਸਮ ਦੀ ਇਹਦੇ ਵਿੱਚ ਸਮੱਸਿਆ ਤੁਹਾਨੂੰ ਆਉਂਦੀ ਹੈ, ਕੀੜੇ ਮਕੌੜਿਆਂ ਦੀ, ਬਿਮਾਰੀਆਂ ਦੀ?
ਪਹਿਲਾਂ ਨਦੀਨਾਂ ਦੀ ਸਪਰੇਅ ਹੁੰਦੀ ਆ, ਨਾਲ ਹੀ ਇੱਕ ਸੁੰਡੀ ਪੈਂਦੀ ਆ ਮਿੱਟੀ ਦੇ ਵਿੱਚੋਂ, ਉਹਦੀ ਵੀ ਸਪਰੇਅ ਪਹਿਲਾਂ ਹੀ ਕਰਨੀ ਪੈਂਦੀ ਹੈ ਪਾਣੀ ਲਾ ਕੇ ਜੀ।
ਹੂੰ ਹੂੰ
ਅਤੇ ਉੱਪਰ ਵੀ ਇਹਦੇ ਚਾਰ ਕੁ ਸਪਰੇਆਂ ਹੋ ਹੀ ਜਾਂਦੀਆਂ ਸੁੰਡੀ ਵਾਲੀਆਂ ਜੀ।
ਅੱਛਾ, ਕਿਵੇਂ ਪਤਾ ਲੱਗਦਾ ਵੀ ਹੁਣ ਇਹ ਵੱਢਣ ਵਾਲਾ ਹੋ ਗਿਆ? ਸਾਨੂੰ ਥੋੜ੍ਹਾ ਜਿਹਾ ਵੀ ਕਿੰਨੇ ਕੁ ਚਿਰ ਦੀ ਫਸਲ ਹੁੰਦੀ ਹੈ, ਜਾਂ ਉਹ ਪੱਤੇ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਆ ਥੋੜ੍ਹਾ ਜਿਹਾ, ਕਿਉਂਕਿ ਨਵੀਂ ਫਸਲ ਆ ਨਾ, ਸਾਰੇ ਕਿਸਾਨ ਵੀਰੇ ਬੀਜਦੇ ਨਹੀਂ ਹੈਗੇ, ਜਿਹੜੇ ਏਰੀਏ 'ਚ ਬੀਜਦੇ ਉਹਨਾਂ ਨੂੰ ਤਾਂ ਪਤਾ।
ਹਾਂਜੀ, ਇਹ 3 ਕੁ ਮਹੀਨੇ 100 ਕੁ ਦਿਨ ਦੀ ਫਸਲ ਹੈਗੀ ਆ ਜੀ। ਬਾਕੀ ਇਹਦੇ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਜੀ ਤੇਲ ਦੀ, ਉੱਥੋਂ ਪਤਾ ਲੱਗ ਜਾਂਦਾ ਜੀ ਹਾਂ ਵੀ ਹੁਣ ਤਿਆਰ ਹੈ ਜੀ ਕੱਟਣ ਲਈ।
ਅੱਛਾ। ਹੂੰ ਜੜੋਂ ਪੱਟਦੇ ਆ ਜਾਂ ਆਪਾਂ ਇਹਨੂੰ ਉੱਤੋਂ ਵੱਢਦੇ ਆ?
ਨਹੀਂ, ਉੱਪਰੋਂ ਹੀ ਦਾਤੀ ਨਾਲ ਕੱਟਿਆ ਜਾਂਦਾ ਜੀ ਉੱਪਰੋਂ। ਅਤੇ ਹੋਰ ਕੋਈ ਬਹੁਤੀ ਸਮੱਸਿਆ ਨਹੀਂ, ਸਾਡੇ ਪਲਾਂਟ ਵੀ ਮਿੱਲਾਂ ਨੇੜੇ ਹੈਗੀਆਂ, ਉਹ ਬਾਕੀ ਠੀਕ ਹੈ ਜੀ।
ਤੁਸੀਂ ਮੰਨਦੇ ਹੋ ਫਸਲ ਬਹੁਤ ਵਧੀਆ ਆ ਕਿਸਾਨ ਵੀਰਾਂ ਨੂੰ ਜੇ ਆਲੂਆਂ ਤੋਂ ਬਾਅਦ ਕਰਨੀ ਹੋਵੇ, ਤਾਂ ਕਿ ਸਾਰੇ ਕਿਸਾਨ ਵੀਰ ਤੁਹਾਡੇ ਤਜਰਬੇ ਨੂੰ ਦੇਖ ਕੇ ਜਿਹੜੇ ਹੁਣ ਜਿਨ੍ਹਾਂ ਨੇ ਅੱਜ ਤੱਕ ਨਹੀਂ ਵੀ ਲਾਇਆ ਉਹ ਵੀ ਲਾਉਣ ਲੱਗ ਜਾਣ?
ਹਾਂਜੀ, ਫਸਲ ਬਹੁਤ ਵਧੀਆ। ਗੱਲ ਇਉਂ ਨੇ ਜੀ, ਫਸਲਾਂ ਹੋਰ ਮੂੰਗੀ ਵੀ ਲੱਗਦੀ ਹੈ, ਮੱਕੀ ਵੀ ਲੱਗਦੀ ਆ। ਜੇ ਤਾਂ ਰਲਮੀਆਂ ਸਾਰੀਆਂ ਲੱਗਣਗੀਆਂ ਤਾਂ ਭਾਅ ਵੀ ਠੀਕ ਰਹਿੰਦਾ, ਜੇ ਇੱਕ ਫਸਲ ਮਗਰ ਪਾਵਾਂਗੇ ਤਾਂ ਉਹ ਭਾਅ ਡਾਊਨ ਹੋ ਜਾਂਦਾ ਜੀ ਉਹਦਾ।
ਜੀ।
ਇਹ ਫਸਲ ਵੀ ਵਧੀਆ, ਰਲਮੀਆਂ ਮਿਲਵੀਆਂ ਲੱਗਦੀਆਂ ਰਹਿਣ, ਭਾਅ ਮਿਲਦਾ ਰਹਿੰਦਾ ਜੀ।
ਸੋ ਮੇਰੇ ਨਾਲ ਹੁਣ ਜਿਹੜੇ ਅਸੀਂ ਇੱਥੇ ਪਲਾਂਟ 'ਤੇ ਪਹੁੰਚੇ ਹਾਂ, ਇੱਥੇ ਇੱਕ ਪਲਾਂਟ ਵੀ ਲੱਗਿਆ ਹੋਇਆ ਜਿੱਥੇ ਤੇਲ ਕੱਢਿਆ ਜਾਂਦਾ ਪਿਪਰਾਮਿੰਟ ਦਾ, ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਆਓ ਜੀ, ਤੁਹਾਡਾ ਨਾਮ ਦੱਸੋ ਤੇ ਪਿੰਡ ਆ।
ਹਾਂਜੀ, ਮੇਰਾ ਨਾਮ ਹੈਗਾ ਜੀ ਕਰਨਦੀਪ ਸਿੰਘ ਅਤੇ ਮੇਰਾ ਪਿੰਡ ਹੈਗਾ ਜੀ ਬੱਧਨੀ ਕਲਾਂ।
ਤੁਸੀਂ ਇਹ ਪਲਾਂਟ ਲਗਾਇਆ, ਕਦੋਂ ਕੁ ਲਗਾਇਆ?
ਸਰ, ਜਿਹੜੀ ਇਹ ਯੂਨਿਟ ਹੈ ਜੀ, ਇਹ 2014 'ਚ ਲੱਗੀ ਹੈ ਜੀ।
ਸੋ ਇਹ ਪਲਾਂਟ ਆ ਜਿਹੜਾ, ਤੁਹਾਨੂੰ ਕਿਸੇ ਕਿਸਮ ਦੀ ਸਮੱਸਿਆ ਜਦੋਂ ਪੀੜਨ ਵੇਲੇ ਇਹਨੂੰ ਪਹਿਲਾਂ ਸਾਫ਼-ਸੂਫ ਕਰਨਾ ਹੁੰਦਾ ਹੋਊਗਾ, ਕੀ ਅੱਜ ਕੱਲ੍ਹ ਕੀ ਕੰਮ ਚੱਲ ਰਿਹਾ ਇਸ ਵੇਲੇ?
ਜਿਹੜਾ ਜੀ ਹੁਣ ਤਾਂ ਮੇਨ ਹੈਗਾ ਰੂਟਿੰਗ ਦਾ, ਜਿਹਨੂੰ ਆਪਾਂ ਕਹਿੰਦੇ ਜੜ ਲਵਾਈ ਦਾ, ਤਾਂ ਉਹ ਬਿਲਕੁਲ ਉਹਨੂੰ ਕਿਉਂਕਿ ਰੱਖਣਾ ਪੈਂਦਾ ਹੈਗਾ ਜੜ ਨੂੰ, ਥੋੜ੍ਹਾ ਜਿਹਾ ਟ੍ਰਿਕੀ ਕੰਮ ਹੁੰਦਾ, ਥੋੜ੍ਹਾ ਜਿਹਾ ਔਖਾ ਹੁੰਦਾ ਜਿਹਨੂੰ ਆਪਾਂ ਕਹਿੰਦੇ ਹਾਂ ਜੜ ਦਾ। ਤਾਂ ਇਹਦੇ ਲਈ ਫਿਰ ਅਸੀਂ ਜੜ ਦੀ ਸਾਂਭ ਸੰਭਾਲ ਕਰਦੇ ਹਾਂ ਉਹਨੂੰ, ਕਿਉਂਕਿ ਹੁਣ ਫਿਰ ਅੱਗੇ ਜਾ ਕੇ ਜਿਵੇਂ ਸਾਰੇ ਕਿਸਾਨਾਂ ਨੂੰ ਸੀਡ ਇਹ ਪ੍ਰੋਵਾਈਡ ਕਰਨਾ, ਜੜ ਪ੍ਰੋਵਾਈਡ ਕਰਨੀ ਆ, ਤਾਂ ਮੇਨ ਹੁਣ ਰੂਟਿੰਗ ਦਾ ਕੰਮ ਹੁੰਦਾ ਜੀ ਜਿਹੜਾ ਜੜ ਦਾ। ਹਾਂਜੀ,
ਇਹ ਜੜ੍ਹਾਂ ਜਿਹੜੀਆਂ ਫਿਰ ਤੁਸੀਂ ਦਿੰਦੇ ਹੋ ਕਿਸਾਨ ਵੀਰਾਂ ਨੂੰ, ਗਿਣਤੀ ਦੇ ਹਿਸਾਬ ਨਾਲ ਤੋਲ ਕੇ ਦਿੰਦੇ ਹੋ, ਕਿੰਨੇ ਖੇਤ 'ਚ ਕਿੰਨੀਆਂ ਕੁ ਲੱਗਦੀਆਂ ਨੇ, ਥੋੜ੍ਹਾ ਜਿਹਾ ਇਹ ਵੀ ਸਾਨੂੰ ਦੱਸ ਦਿਓ।
ਇਹ ਜੀ ਤੋਲ ਕੇ ਹੀ ਦਿੱਤੀ ਜਾਂਦੀ ਹੈ ਮੋਸਟਲੀ ਤਾਂ। ਹਾਂਜੀ,
ਅਤੇ ਇਹਦਾ ਡਿਸਟੈਂਸ ਕਿੰਨਾ ਕੁ ਰੱਖਣਾ ਹੁੰਦਾ ਬੂਟੇ ਤੋਂ ਬੂਟੇ ਦਾ ਅਤੇ ਲਾਈਨ ਤੋਂ ਲਾਈਨ ਦਾ?
ਜਿਹੜਾ ਜੀ ਬੈੱਡ ਹੁੰਦਾ ਲਗਭਗ ਉਹ 2 ਫੁੱਟ ਚੌੜਾ ਹੁੰਦਾ ਜੀ। ਹਾਂਜੀ, ਅਤੇ ਗਿੱਠ ਦੇ ਉੱਪਰ ਸਮਝ ਲਓ ਤੁਸੀਂ ਇਹ ਲਗਾਇਆ ਜਾਂਦਾ, ਇਹਦਾ ਪਲਾਂਟਰ ਹੀ ਇੱਕ ਹਿਸਾਬ ਨਾਲ ਹੁੰਦਾ, ਅਤੇ ਜਾਂ ਬੰਦੇ ਵੀ ਆਪਣੇ ਜਿਹੜੇ ਐਕਸਪਰਟ ਹੁੰਦੇ ਆ ਲੇਬਰ ਵਾਲੇ, ਅਤੇ ਉਹਨਾਂ ਨੂੰ ਪਤਾ ਹੀ ਹੁੰਦਾ ਟੈਕਨੀਕਲੀ, ਤਾਂ ਉਹੀ ਜ਼ਿਆਦਾਤਰ ਉਹੀ ਸੇਮ ਬੰਦੇ ਹੀ ਲੇਬਰ ਵਾਲੇ ਜਿਹੜੇ ਲਵਾਈ ਵਾਲੇ ਐਕਸਪਰਟ ਆ ਉਹੀ ਲਾਉਂਦੇ ਹੈਗੇ ਆ ਸਾਰੇ ਕਿਸਾਨਾਂ ਦੇ, ਤਾਂ ਪੱਕੇ ਬੰਦੇ ਹੀ ਹੁੰਦੇ ਹੈਗੇ ਆ। ਅਤੇ ਲਗਭਗ ਇਹਦਾ ਬੈੱਡ ਦੀ ਮੇਨ ਚੌੜਾਈ ਦੀ ਗੱਲ ਹੈਗੀ ਆ।
ਕਿਸਾਨ ਵੀਰਾਂ ਦੇ ਮਨ 'ਚ ਬੜਾ ਹੁੰਦਾ ਇਹ ਗੱਲ ਵੀ ਅਸੀਂ ਜਦੋਂ ਇੱਕਦਮ ਚੀਜ਼ ਤੁਹਾਡੇ ਪਲਾਂਟ 'ਤੇ ਲੈ ਆਏ ਤਾਂ ਉੱਥੇ ਸਾਨੂੰ ਖੜ੍ਹਨਾ ਪੈ ਜਾਣਾ, ਮੰਡੀ 'ਚ ਵੀ ਇਹੀ ਹਾਲ ਹੁੰਦਾ ਨਾ। ਸੋ ਕਿੱਦਾਂ ਫਿਰ ਟੈਕਲ ਕਰਦੇ ਹੋ ਸਾਰੇ ਫਾਰਮਰਸ ਨੂੰ ਵੀ ਤੁਸੀਂ ਉਹਨਾਂ ਨੂੰ ਵੰਡ ਕਰਦੇ ਹੋ, ਆਹ ਦਿਨ ਆ ਜੀ, ਆਹ ਦਿਨ ਆ ਜੀ, ਕਿੱਦਾਂ ਕਰਦੇ ਹੋ ਜਦੋਂ ਪੀੜਨ ਦਾ ਸਮਾਂ ਹੁੰਦਾ ਇਹਦਾ?
ਸਭ ਤੋਂ ਪਹਿਲਾਂ ਤਾਂ ਜੀ ਜੋ ਜੜ ਦਿੱਤੀ ਜਾਂਦੀ ਆ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਜਾਣੇ ਵੀ ਇੱਕ ਇੱਕ ਕਰਕੇ ਜਿਵੇਂ ਥੋੜ੍ਹੇ ਥੋੜ੍ਹੇ ਦਿਨਾਂ ਦੇ ਸੰਨ ਨਾਲ ਜੜ ਲਾਈ ਜਾਵੇ, ਜਿੰਨਾ ਵੀ ਲੱਗਦਾ। ਫਿਰ ਜਿਵੇਂ ਤੁਹਾਡੇ ਕੋਲੇ ਜਦੋਂ ਫਸਲ ਜੱਟ ਨੇ ਲੈ ਕੇ ਆਉਣੀ ਆ ਅਤੇ ਤੁਹਾਡੇ ਕੋਲੇ ਵੀ ਉਸ ਹਿਸਾਬ ਨਾਲ ਮਤਲਬ ਰਸ਼ ਨਹੀਂ ਪੈਣਾ ਉਹ ਟਾਈਮ ਦਾ, ਅਤੇ ਇਹ ਇੱਕ ਸਭ ਤੋਂ ਈਜ਼ੀ ਅਤੇ ਸਭ ਤੋਂ ਸੌਖਾ ਤਰੀਕਾ ਹੈਗਾ ਜਿਹਦੇ ਨਾਲ ਤੁਸੀਂ ਰਸ਼ ਨਾ ਪਵੇ। ਤਾਂ ਦੂਸਰੀ ਗੱਲ ਹੁੰਦੀ ਹੈ ਵੀ ਜਿਵੇਂ ਤੁਸੀਂ ਗੱਲ ਕਰਦੇ ਹੋ ਵੀ ਪਲਾਂਟ ਦੀ ਐਫੀਸ਼ੀਐਂਸੀ, ਉਹਦੇ ਲਈ ਫਿਰ ਤੁਹਾਨੂੰ ਨਾਲ ਕਰਨਾ ਪੈਂਦਾ ਸਾਰਾ ਟਾਈਮ, 24 ਘੰਟੇ ਤੁਹਾਨੂੰ ਪਲਾਂਟ ਦੇ ਵਿੱਚ ਰਹਿਣਾ ਪੈਂਦਾ ਵੀ, ਕਿਉਂਕਿ ਇੱਥੇ ਕੋਈ ਨੰਬਰ ਤਾਂ ਜਿਹਦਾ ਪਹਿਲਾਂ ਆ ਗਿਆ ਜੀ ਉਹਦਾ ਹੀ ਆਉਣਾ ਹੈਗਾ। ਦੇਖੋ ਤਾਂ ਜਿਹੜਾ ਬਿਲਕੁਲ ਇੱਕ ਪੀਕ ਸੀਜ਼ਨ ਹੈਗਾ ਵੀ ਮੈਕਸੀਮਮ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਕੋਈ ਵੀ ਜ਼ਿਮੀਂਦਾਰ ਹੈਗਾ ਵੀ 1 ਤੋਂ 2 ਦਿਨ ਮੈਕਸੀਮਮ, ਇਸ ਤੋਂ ਜ਼ਿਆਦਾ ਉਹਦੀ ਵਾਰੀ ਨਾ ਮਤਲਬ ਲੰਬਾ ਨਾ ਹੋਵੇ। ਤਾਂ ਮੋਸਟਲੀ ਸਾਰਿਆਂ ਦਾ 24 ਘੰਟਿਆਂ ਦੇ ਵਿੱਚ ਵਿੱਚ ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਉਹਨਾਂ ਨੂੰ ਅਸੀਂ ਫ੍ਰੀ ਕਰ ਦਈਏ, ਕਿਉਂਕਿ ਇਹਦਾ ਇੱਕ ਪ੍ਰੋਸੈਸ ਵੀ ਥੋੜ੍ਹਾ ਲੰਬਾ ਹੈਗਾ, ਕਿਉਂਕਿ ਜਦੋਂ ਇੱਕ ਵਾਰੀ ਤੁਸੀਂ ਇਹਨੂੰ ਖੂਹ 'ਚ ਪਾਤਾ, ਇਹਨੂੰ 3 ਤੋਂ 4 ਘੰਟੇ ਦਾ ਤਾਂ ਇਹਦਾ ਪ੍ਰੋਸੈਸ ਇਹਨੂੰ ਸਟੀਮਿੰਗ ਦੇ ਨਾਲ, ਇਹਨੂੰ ਜਿਹਨੂੰ ਆਪਾਂ ਕਹਿੰਦੇ ਹਾਂ ਡਿਸਟੀਲੇਸ਼ਨ ਬਾਏ ਸਟੀਮ ਦੇ ਨਾਲ ਜਿਹੜੀ ਡਿਸਟੀਲੇਸ਼ਨ ਹੁੰਦੀ ਆ ਉਹ ਮੈਥਡ ਹੈਗਾ, ਉਹਨੂੰ ਪ੍ਰੋਪਰ ਟਾਈਮ ਦੇਣਾ ਪੈਂਦਾ। ਤਾਂ ਉਸ ਤੋਂ ਬਾਅਦ ਉਹਨੂੰ ਕੱਢਿਆ ਜਾਂਦਾ, ਉਸ ਤੋਂ ਪਹਿਲਾਂ ਉਹਨੂੰ ਟੈਂਕ 'ਚ ਪਾਇਆ ਜਾਂਦਾ, ਫਿਰ ਟੈਂਕ ਨੂੰ ਖਾਲੀ ਕੀਤਾ ਜਾਂਦਾ। ਇਹਦਾ ਐਸਟੀਮੇਟ 5 ਤੋਂ 6 ਘੰਟੇ ਦਾ ਪ੍ਰੋਸੈਸ ਹੀ ਹੈਗਾ ਜੀ। ਫਿਰ ਉਹ ਆਉਣਾ ਹੈਗਾ, ਫਿਰ ਉਹ ਚੱਲੀ ਜਾਣਾ ਹੈਗਾ 24 ਘੰਟੇ ਵਾਂਗੂ। ਜਦੋਂ ਤੁਸੀਂ ਸੀਜ਼ਨ ਮੰਨ ਲਓ ਵੀ 24 ਘੰਟੇ ਵਾਂਗੂ ਮਿੱਲ ਚੱਲਦੀ ਹੈ ਜੀ ਇਹ ਡੇਢ ਮਹੀਨਾ। ਜਿਹੜੇ ਨਵੇਂ ਕਿਸਾਨ ਹੁੰਦੇ ਆ ਜੀ ਉਹ ਜ਼ਰੂਰ ਆ ਕੇ ਮਿਲਦੇ ਆ, ਕਿਉਂਕਿ ਜਿਨ੍ਹਾਂ ਦਾ ਤਾਂ ਐਕਸਪੀਰੀਅੰਸ ਹੈਗਾ, ਤੁਸੀਂ ਕਹਿ ਲਓ ਵੀ 10, 15, 20 ਸਾਲਾਂ ਤੋਂ ਲਾਈ ਜਾਂਦੇ ਆ, ਉਹਨਾਂ ਨੂੰ ਤਾਂ ਆਲਰੇਡੀ ਪਤਾ ਹੀ ਹੁੰਦਾ। ਜਿਹੜਾ ਨਵੇਂ ਹੁੰਦੇ ਆ ਅਸੀਂ ਉਹਨਾਂ ਨੂੰ ਬਹੁਤ ਗਾਈਡ ਕਰਦੇ ਆ ਅਸੀਂ ਆਪ ਉਹਨਾਂ ਦੇ ਖੇਤ 'ਚ ਵੀ ਜਾਂਦੇ ਹਾਂ, ਉਹਨਾਂ ਨੂੰ ਪੂਰਾ ਦੱਸਿਆ ਵੀ ਜਾਂਦਾ ਵੀ ਤੁਸੀਂ ਆਹ ਸਪਰੇਅ ਕਰੋ ਜਾਂ ਇੱਦਾਂ ਇਹਨੂੰ ਇੰਨੇ ਦਿਨਾਂ ਬਾਅਦ ਵੱਢਣਾ। ਤਾਂ ਕਿਉਂਕਿ ਇਹਦਾ ਬੇਸਿਕਲੀ ਇਹਦੇ ਵਿੱਚ ਪੱਤੇ 'ਚ ਤੇਲ ਹੁੰਦਾ, ਪੱਤੇ ਦੇ ਵੀ ਥੱਲੜੀ ਸਾਈਡ 'ਤੇ ਤੇਲ ਹੁੰਦਾ ਟੈਕਨੀਕਲੀ, ਇਹਦੇ ਥੱਲੜੇ ਪਾਸੇ ਸਪਾਊਟਸ ਹੁੰਦੇ ਆ ਤੇਲ ਦੇ। ਤਾਂ ਉਹਦਾ ਬੇਸਿਕਲੀ ਇਹ ਹੁੰਦਾ ਵੀ ਜਦੋਂ ਬਹੁਤ ਜੇ ਜ਼ਿਆਦਾ ਵੱਡੀ ਹੋ ਜੇ ਫਸਲ ਤਾਂ ਥੱਲੋਂ ਪੱਤੇ ਉਹਦੇ ਝੜਨ ਲੱਗ ਜਾਂਦੇ ਆ। ਤਾਂ ਉਹਨੂੰ ਬਿਲਕੁਲ ਇੱਕ ਜਿਵੇਂ ਤੁਸੀਂ ਕਹਿੰਦੇ ਹੋ ਇੰਗਲਿਸ਼ ਕਹਿੰਦੇ ਸਵੀਟ ਸਪੌਟ, ਉੱਥੇ ਤੁਸੀਂ ਇਹਨੂੰ ਬਿਲਕੁਲ ਕੱਟਣਾ ਹੁੰਦਾ ਵੀ ਨਾ ਉਹਦਾ ਕੋਈ ਨੁਕਸਾਨ ਵੀ ਨਾ ਹੋਵੇ, ਤਾਂ ਪੱਤਾ ਝੜੇ ਵੀ ਨਾ। ਤਾਂ ਜਦੋਂ ਉਹਦੇ ਵਿੱਚ ਸਹੀ ਤੇਲ ਆ, ਮਤਲਬ ਲੋ ਦੇ ਵਿੱਚ ਗਰਮੀ ਦੇ ਵਿੱਚ ਇਹ 'ਚ ਤੇਲ ਪੈਂਦਾ ਜਿਹੜਾ ਮੇਨ ਹੈਗਾ।
ਸੋ ਮੈਂ ਉਮੀਦ ਕਰਦਾ ਕਿ ਕਿਸਾਨ ਵੀਰੋ, ਸਾਡੀ ਇਹ ਗੱਲਬਾਤ ਆ ਜਿਹੜੀ ਕਿਸਾਨ ਵੀਰਾਂ ਨਾਲ ਅਸੀਂ ਕੀਤੀ ਹੈ, ਤੁਹਾਡੇ ਕਾਫੀ ਫਾਇਦੇਮੰਦ ਹੋਊਗੀ ਇਹ। ਤੁਸੀਂ ਆਪਣੇ ਖੇਤਾਂ ਦੇ ਵਿੱਚ ਵਿਚਾਰ ਬਣਾਓ ਕਿ ਅਸੀਂ ਵੀ ਮੈਂਥੇ ਦੀ ਕਾਸ਼ਤ ਕਰੀਏ ਤਾਂ ਕਿ ਵਧੀਆ ਰੇਟ ਲਿਆ ਜਾ ਸਕੇ। ਸੋ ਮੈਂ ਇਹਨਾਂ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮੈਂਥੇ ਦੀ ਕਾਸ਼ਤ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਤਜਰਬੇ ਤੁਹਾਡੇ ਨਾਲ ਸਾਂਝੇ ਕੀਤੇ ਗਏ ਨੇ। ਮੈਨੂੰ ਉਮੀਦ ਹੈ ਕਿ ਇਸ ਨੂੰ ਤੁਸੀਂ ਅਪਣਾ ਕੇ ਵੱਧ ਤੋਂ ਵੱਧ ਮੁਨਾਫਾ ਪ੍ਰਾਪਤ ਕਰੋਗੇ ਤੇ ਮੈਨੂੰ ਉਮੀਦ ਹੈ ਕਿ ਅੱਜ ਦਾ ਪ੍ਰੋਗਰਾਮ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਨਵੇਂ ਵਿਸ਼ੇ ਤੇ ਨਵੀਂ ਜਾਣਕਾਰੀ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮਨਦੀਪ ਨੂੰ ਦਿਓ ਇਜਾਜ਼ਤ। ਧੰਨਵਾਦ।